ਬੂ ਮੈਂ ਮਰ ਜਾ, ਆਹ ਕੌਣ ਬੁਲਾ ਲਿਆ ਨੀ ਹੈ? ਤੇਰਾ ਬਾਈਜੇ ਤੇਰਾ ਬੇੜਾ, ਆਹ ਚੰਦ ਚਾੜਨਾ ਬਾਕੀ ਦੀ।
ਮੈਨੂੰ ਕੀ ਪਤਾ ਨਾ, ਮੈਨੂੰ ਕੀ ਪਤਾ ਕੌਣ ਹੈ, ਪਹਿਲਾਂ ਪੁੱਛ ਤਾਂ ਲੈ ਉਹਨੂੰ ਕੌਣ ਹੈ।
ਲੰਘ ਜਾਏਗੀ ਤੰਗਲੀ ਮਾਰੂ। ਆਂਡਾ ਦੇ ਮੈਨੂੰ, ਨਹੀਂ ਪਤਾ ਜਿਵੇਂ ਮਰਜ਼ੀ ਕਰਕੇ ਦੇ, ਐ ਨਹੀਂ ਮੈਂ ਲੰਘਣ ਦਿੰਦਾ। ਆਂਡਾ ਦੇ
ਪੁੰਡੀ, ਓਏ ਪੁੰਡੀ,
ਭਾਬੀ।
ਆ ਲੈ ਇੱਕ ਕੰਮ ਕਰ, ਆ ਤੂੜੀ ਦਾ ਗੱਟਾ ਭਰ ਕੇ ਦੇ।
ਹਾਂ, ਕੀ ਗੱਟਾ ਨਹੀਂ, ਪਰਾਂ ਹੋ ਪਹਿਲਾਂ ਤਾਂ, ਪਰਾਂ ਹੋਲਾ ਹੋ ਜਾ ਉਧਰ ਨੂੰ।
ਉਹ ਸੱਚ ਬੱਠਲ ਕਹਿਣਾ, ਬ- ਉਹ ਭਰ ਦੇ, ਉਹ ਬਾਲਾ ਸੋਹਣਾ, ਉਹ ਭਰ ਦੇ ਹੁਣ, ਉਹ ਭਰ ਦੇ, ਬਾਲਾ ਸਿਆਣਾ।
ਮੈਂ ਤਾਂ ਅੰਡੇ ਲੱਭੂ ਪਹਿਲਾਂ ਆਪਦੇ। ਭਾਬੀ ਆਂਡੇ ਕੌਣ ਲੈ ਕਰੋ ਚੱਕ ਕੇ?
ਪਤਾ ਨਹੀਂ, ਮੈਨੂੰ ਤਾਂ ਨਹੀਂ ਪਤਾ, ਤੂੰ ਜਾ ਭਰ ਕੇ ਦੇ ਮੈਨੂੰ।
ਪਤਾ ਨਹੀਂ ਕਿਹੜਾ ਕੁੜੀ ਨਿਕਲ ਜਾਂਦੀ ਹੈ ਕਿਸੇ ਦੀ, ਆਂਡੇ ਲੈ ਜਾਂਦਾ ਚੱਕ ਕੇ ਰੋਜ਼ ਉਰੋਂ।
ਉਹ ਭਰ ਦੇ, ਤੂੰ ਤਾਂ ਬਾਲਾ ਸਿਆਣਾ, ਲੈ ਭਰ ਦੇ।
ਬੱਠਲ ਤਾਂ ਮੈਂ ਭਰ ਦੂੰ। ਭਾਬੀ ਆਂਡਾ ਕਿਵੇਂ ਦਿੰਦੇ ਹੁੰਦੇ ਨੇ? ਆ ਮੁਰਗੀ ਆਂਡਾ ਕਦੋਂ ਦਊਗੀ?
ਚੱਲ ਓਏ, ਤੂੰ ਬਾਲਾ ਨਾ ਬੋਲਿਆ ਕਰ, ਜਾ।
ਮੈਂ ਉਰੇ ਬੈਠੂਗਾ।
ਜਿਹੜਾ ਕੰਮ ਕਿਹਾ ਉਹੀ ਕਰਿਆ ਕਰ, ਜਾ।
ਕੀ ਕਰਾਂ?
ਬਾਲਾ ਸਿਆਣਾ ਮੇਰਾ ਦਿਓਰ, ਜਾ।
ਕੀ ਲਿਆਵਾਂ?
ਇਹ ਚ ਭਰ ਕੇ ਲਿਆ ਤੂੜੀ, ਜੇ ਭਰ ਲਿਆ ਬੱਠਲ, ਜਾ ਜਲਦੀ ਜਾ।
ਹੈ ਤੂੜੀ ਲਿਆਵਾਂ?
ਹਾਂ।
ਸਰਦਾ ਨੀਗਾ।
ਨਹੀਂ ਸਰਦਾ, ਜਾ। ਤੈਨੂੰ ਰੋ ਤੈਨੂੰ ਰੋਟੀ ਖਾਏ ਵੀ ਨਾ ਸਰਦਾ।
ਕਿਹਨੂੰ ਪਾਉਣੀ ਐ? ਕਿਹਨੂੰ ਪਾਉਣੀ ਐ ਇਹ?
ਉਹ ਮੱਝਾਂ ਨੂੰ ਪਾਉਣੀ, ਹੋਰ ਤੈਨੂੰ ਥੋੜੀ ਪਾਉਣੀ ਐ। ਚੱਲ ਜਾ ਲਿਆ ਦੇ।
ਭਾਬੀ ਐਂ ਕਰ, ਲੋਕ ਗਲਤ ਸਮਝ ਲੈਣਗੇ, ਤੂੰ ਇੱਥੇ ਹੀ ਖੜ ਜਾ।
ਹਾਂ। ਉਹ ਲੋਕਾਂ ਲ-
ਐ ਨਹੀਂ, ਮੈਂ ਤਾਂ ਮੈਂ ਨਹੀਂ ਮੈਂ ਤਾਂ ਮੈਂ ਤਾਂ ਉਹ ਹਾਂ, ਮੈਂ ਤਾਂ ਸੱਚਾ ਸੁੱਚਾ ਬੰਦਾ, ਮੈਂ ਨਹੀਂ ਇੱਥੇ ਖੜ ਬਾਈ, ਮੈਨੂੰ ਨਹੀਂ ਪਤਾ, ਉੱਥੇ ਖੜਾ।
ਉਹ ਕੋਈ ਨਾ, ਸੋਚੀ ਜਾਂਦੇ। ਚੰਗਾ ਤੂੰ ਲਿਆ ਫਿਰ ਮੈਂ।
ਹਾਂ, ਲੋਕ ਗਲਤ ਸੋਚ ਲੈਣਗੇ।
ਚੱਲ ਜਲਦੀ ਭਰ ਦੇ, ਮੈਂ ਖੜੀ ਆ।
ਭਾਬੀ ਦਾ ਭਰ ਗਿਆ,
ਬਸ ਭਰ ਦੇ, ਭਰ ਦੇ।
ਇਹਦਾ ਭਰ ਗਿਆ, ਦੇਖੀ ਤੂੰ।
ਨਹੀਂ ਬਾਹਲਾ ਹੀ ਸਿਆਣਾ ਨਹੀਂ ਪੁੰਡੀ ਤਾਂ ਸੱਚੀ।
ਆਹ ਦੇਖ, ਇਹਦਾ ਭਰਤਾ। ਹੋਰ ਦੱਸ ਕੀ ਭਰਨਾ ਹੈ?
ਲਿਆ ਲਿਆ।
ਭਰਨਾ ਕੁਛ ਹੋਰ?
ਨਾ ਨਾ, ਬਸ ਆਹੀ ਲਿਆ ਦੇ।
ਇਹਦਾ ਭਰ ਗਿਆ ਦੇਖ।
ਚਲ ਐਂ ਕਰ ਫਿਰ, ਲੱਗਦੇ ਹੱਥ ਪਾ ਵੀ ਆ ਮੱਝਾਂ ਨੂੰ।
ਕੀ ਕੀ ਕਰਨਾ?
ਲੱਗਦੇ ਹੱਥ ਮੱਝਾਂ ਨੂੰ ਵੀ ਪਾ ਦੇ।
ਐਂ ਕਰ, ਥੋੜਾ ਉਧਰ ਨੂੰ ਹੋ ਜਾ, ਲੋਕ ਗਲਤ ਸਮਝ ਲੈਣਗੇ।
ਚਲ ਆ ਜਾ, ਆ ਜਾ, ਪਾ ਦੇ ਮੱਝਾਂ ਨੂੰ।
ਭਾਬੀ ਆਹ ਟੋਪੀ ਕਿੱਥੋਂ ਲਿਆਂਦੀ ਆ ਤੈਨੇ?
ਓਏ ਤਾਂ ਤੇਰੇ ਵੀਰੇ ਨੇ ਭੇਜੀ ਹੈ ਬਾਹਰੋਂ। ਆ ਕੋਟ ਵੀ ਭੇਜਿਆ, ਦੇਖ ਸੋਹਣਾ ਨਾ।
ਭਾਬੀ ਆਹ ਕੋਟ ਕੋਟ ਪਾ ਕੇ ਦੇਖ, ਕੋਟ ਪਾ ਕੇ ਦੇਖ ਲਾਂ ਮੈਂ ਮੈਂ ਪਾ ਕੇ ਦੇਖੂੰ ਇੱਕ ਵਾਰੀ।
ਓਏ ਕੁੜੀਆਂ ਵਾਲਾ ਪਾਗਲਾ। ਨਹੀਂ, ਮੁੰਡੇ ਨਹੀਂ ਬੰਦੇ, ਤੈਨੂੰ ਮੈਂ ਮੰਗਾ ਕੇ ਦੇਊਂਗੀ।
ਭਾਬੀ ਇੱਕ ਗੱਲ ਕਹੀ ਆ, ਕਹਿੰਦਾ ਮੁੰਡੇ ਕਿਹੜਾ ਕੁੜੀਆਂ ਨਾਲੋਂ ਘੱਟ ਨੇ, ਫਿਰ ਮੈਂ ਵੀ ਕੁੜੀਆਂ ਵਰਗਾਂਗਾ।
ਫਿਰ ਤੂੰ ਸਲਵਾਰ ਸੂਟ ਵੀ ਪਾ ਲੈ।
ਨਾ ਐ ਨਹੀਂ, ਉਹ ਤਾਂ ਗਲਤ ਹੋ ਜਾਊਗਾ ਅੰਮਾ।
ਤੇ ਫੇਰ ਹੁਣ ਆਹ ਕੁੜੀਆਂ ਵਾਲਾ ਕੋਟ ਮੈਂ ਤੈਨੂੰ ਕਿੱਥੋਂ ਦੇ ਦਾਂ ਲਾ ਕੇ?
ਹੈ
ਕੁੜੀਆਂ ਵਾਲਾ ਦੇਖ ਇੱਧਰ ਆ ਦੇਖ।
ਮੈਂ ਤਾਂ ਸਮਝ ਗਿਆ ਤੇਰੀ ਗੱਲ।
ਹੂੰ ਹੋਰ
ਤੂੰ ਆਇਆ ਮੈਨੂੰ ਸੋਹਣਾ ਲੱਗਦਾ ਇਹ। ਉਹ- ਉਹਨਾਂ ਦੇ ਵਿਆਹ ਆ ਰਿਹਾ ਹੈਗਾ।
ਤੈਨੂੰ ਕੋਈ ਨਾ ਮੁੰਡੇ ਵਾਲਾ ਮੰਗਾ ਦੂੰ।
ਤੇਰੀ ਭੈਣ ਦੀ ਡਾਂਗ।
ਓਏ ਗੱਲ ਨਾ ਪਿਆ ਕਰ, ਚੱਲ ਇਹ ਤਾਂ ਇੰਨੇ ਪਿਆਰੇ ਆ। ਚੱਲ ਤੂੰ ਆ ਕਰ, ਐਂ ਕਰ, ਲੱਗਦੇ ਹੱਥ,
ਚੁੱਪੇ ਨਹੀਂ ਕਰਦਾਗਾ, ਗੱਲ ਕਰਦੇ ਨੇ ਸਾਨੂੰ ਜਦੋਂ ਅਸੀਂ ਗੱਲ ਕਰਨ ਲੱਗ ਰਹੇ ਦੋ ਜਣੇ।
ਗੱਲ ਸੁਣ ਆ, ਲੱਗਦੇ ਹੱਥ ਫਿਰ ਜਲਦੀ ਜਲਦੀ ਮੱਝਾਂ ਨੂੰ ਵੀ ਪਾ ਦੇ।
ਹਾਂ ਭਾਬੀ, ਇਹਦਾ ਮੈਂ ਪਾ ਦੇਣਾ, ਇਹਦਾ ਪੈ ਗਿਆ ਸਮਝ।
ਚੱਲ ਪਾ ਦੇ ਫਿਰ।
ਹੋਰ ਦੱਸ ਕੁਛ ਪਾਉਣਾ?
ਐਂ ਕਰੀ, ਇਹ ਤੋਂ ਬਾਅਦ ਨਾ ਗੋਬਰ ਵੀ ਸਿੱਟਦੀ।
ਗੋਬਰ ਗੋਹਾ ਕਹਿੰਦੇ ਹੁੰਦੇ ਨੇ, ਗੋਬਰ ਨਹੀਂ ਆ।
ਹਾਂ।
ਮੇਰੀ ਗੱਲ ਸੁਣਦਾ, ਆਪ ਆਪਦੀ ਭਾਸ਼ਾ ਜੀ ਭਾਬੀ ਉੱਧਰ ਰੱਖਿਆ ਕਰ, ਪੰਜਾਬੀਆਂ।
ਉਹ ਚੱਲ ਕੋਈ ਨਾ, ਜੋ ਵੀ ਕਹਿੰਦੇ ਆ। ਚੱਲ ਸੁੰਬਰ ਵੀ ਦੇਈ ਚੰਗਾ, ਝਾੜੂ ਮਾਰਦੀ ਮਾੜਾ ਜਿਹਾ ਇੱਥੇ।
ਇੱਧਰ ਆਂਡੇ ਤੇ ਗੌਰ ਰੱਖ, ਆਂਡਾ ਆਉਣ ਵਾਲਾ ਗਾ, ਠੀਕ ਆ?
ਤੂੰ ਜਾ ਕੋਈ ਨਾ।
ਭਾਬੀ ਮੈਂ ਆਪ ਆ ਗਿਆ, ਇਦੂ ਵਾਲਾ ਉਧਰ ਚੱਲਦਾ, ਠੀਕ ਆ?
ਹਾਂ ਕੋਈ ਨਾ, ਕੋਈ ਨਾ, ਤੂੰ ਚੰਗਾ ਚੱਲ ਖਾਵਾਂਗੇ, ਆਇਆ ਜਲਦੀ ਜਲਦੀ ਪਾ ਦੇ।
ਰੋਟੀ ਖਾਵਾਂਗੇ ਅੱਜ ਦੋਨੇ ਜਣੇ ਇਕੱਠੇ। ਇਹ ਤਾਂ ਪੈ ਗਿਆ।
ਪ੍ਰੀਤ,
ਹਾਂਜੀ, ਆ ਜਾਓ।
ਉਹ ਚਾਹ ਚੂ ਬਣ ਗਈ ਕਿ ਨਾ?
ਦਸ ਵਾਰ ਤਾਂ ਤੁਸੀਂ ਨੀ ਚਾਹ ਪੀ ਲਈ ਏਦੂ ਪਹਿਲਾਂ।
ਓਏ ਠੰਡ ਦਾ ਟਾਈਮ ਹੈ, ਤੈਨੂੰ ਪਤਾ ਚਾਹ ਬਿਨਾ ਕਿੱਥੇ ਸਰਦਾ ਹੈ।
ਕੋਈ ਨਾ, ਫਿਰ ਆ ਜਾ, ਬਹਿ ਜਾ, ਨਾਲੇ ਤਾਂ ਸੇਕ ਲਾ, ਨਾਲੇ ਚੁੱਲ੍ਹੇ ਦੀ ਚਾਹ ਧਰ ਦੂੰਗੀ।
ਉਹ ਬੈਠਣ ਦਾ ਕਿੱਥੇ ਮੇਰੇ ਲਈ ਟਾਈਮ ਹੈ ਪ੍ਰੀਤ?
ਕਿਉਂ?
ਤੈਨੂੰ ਪਤਾ ਹੈ ਉਹ ਮੰਤਰੀ ਮੈਨੂੰ ਡੀਕਣ ਲੱਗ ਰਿਹਾ, ਕਹਿੰਦਾ ਕੇਸਰਾ ਤੇਰੇ ਤੋਂ ਬਿਨਾ ਮੇਰੇ ਹਾਰ, ਕਹਿੰਦਾ ਪਹਿਲਾਂ ਤੈਂ ਪਾਉਣਾ ਹੈ।
ਕਿਹੜਾ ਮੰਤਰੀ ਡੀਕਦਾ ਤੈਨੂੰ?
ਤੈਨੂੰ ਪਤੀ ਹੈ ਪ੍ਰੀਤ, ਮੇਰੇ ਬਿਨਾ ਕਿਤੇ ਗਤੀ ਨਹੀਂ ਹੁੰਦੀ। ਆ ਵੋਟਾਂ ਸਪੋਟਾਂ ਦੇ ਵਿੱਚ ਕੇਸਰ ਦਾ ਰਿਕਾਰਡ ਆ।
ਆਹੋ, ਸਪੋਰਟਾਂ ਜੋਗੀ ਰਹਿ ਗਿਆ, ਵੋਟਾਂ ਤਾਂ ਤੈਨੂੰ ਪੈਂਦੀਆਂ ਨਹੀਂ। ਮੈਂ ਤਾਂ ਤੈਨੂੰ ਐਂ ਕਹਿੰਦੀ, ਐਨੀ ਹਿਬਰਤਾ ਤੂੰ ਕਰਦੀ ਕਰਦਾ, ਘੱਟੋ ਘੱਟ ਸਰਪੰਚੀ ਚ ਜਾਂ ਮੈਂਬਰੀ ਚ ਇਸ ਤਾਂ ਖੜਾ ਹੋ ਜਾ ਕਰ, ਨਾਲੇ ਤੈਨੂੰ ਐਂ ਪਤਾ ਲੱਗ ਜੂ ਵੀ ਮੇਰੇ ਮਗਰ ਵੋਟ ਤੇ ਸਪੋਰਟ ਕਿੰਨੀ ਕੀ ਹੈ।
ਓਏ ਤੂੰ ਦੇਖੀ ਤਾਂ ਤੇਰੇ ਯਾਰ ਦੇ ਮਾਂਗਰ ਵੋਟਾਂ ਵਾਲੇ ਐ ਫਿਰਨਗੇ, ਸਤਾਈ ਦੇ ਵਿੱਚ ਆਪਣੀ ਪੋਸਟਰ ਲੱਗੇ ਹੋਇਆ ਕਰਨਗੇ ਥਾਂ ਤੇ, ਹਰੇਕ ਤੇ ਕੰਧ ਤੇ ਅੱਡਾ ਪੋਸਟਰ ਤੇਰੇ ਯਾਰ ਦਾ ਲੱਗਿਆ ਮਿਲਿਆ ਕਰੂ ਕੇਸਰ ਦਾ।
ਪਤਾ ਨਹੀਂ ਮੇਰੇ ਯਾਰ ਦਾ ਪੋਸਟਰ ਕਿੱਦੇ ਲੱਗੂਗਾ। ਮੈਂ ਤਾਂ ਇਹ ਦਿਨ ਦੇਖਦੀ ਦੇਖਦੀ ਮੈਨੂੰ ਐਂ ਲੱਗਦਾ ਉਹੀ ਰੱਬ ਨੂੰ ਪਿਆਰੀ ਹੋ ਜੂੰਗੀ। ਮਾੜਾ ਮੋਟਾ ਅਕਲ ਨੂੰ ਹੱਥ ਮਾਰ ਲੈ, ਅਕਲ ਨੂੰ ਹੱਥ ਮਾਰ ਲੈ, ਨਾ ਲੋਕਾਂ ਵਾਸਤੇ ਆਪਦਾ ਘਰ ਫੂਕਿਆ ਕਰ। ਕੋਈ ਨਹੀਂ ਨਿਆਮਦਾਰੀ ਦਿੰਦਾ ਨਾ ਤਾਂ ਦੇਖ ਤੇਰਾ ਕੋਈ ਸਟੈਂਡ ਹੈ, ਕਹੇ ਤਾਂ ਤੂੰ ਅਕਾਲੀਆਂ 'ਚ ਜਾ ਵੜਦਾ, ਕਦੇ ਕਾਂਗਰਸ 'ਚ ਜਾ ਵੜਦਾ, ਕਦੇ ਤੂੰ ਝਾੜੂ ਵਾਲਿਆਂ 'ਚ ਜਾ ਵੜਦਾ।
ਉਹ
ਬੇ ਕਿਸੇ ਇੱਕ ਪਾਸੇ ਦਾ ਤਾਂ ਹੋ ਜਾ।
ਉਹ ਇੱਕ ਪਾਸੇ ਦਾ ਤਾਂ ਮੈਂ ਤਾਂ ਹੋ ਜਾ, ਉਹ ਕਿਸੇ ਦਾ ਸਟੈਂਡ ਹੈਗਾ ਮੈਨੂੰ ਐ ਦੱਸ ਪਹਿਲਾਂ। ਕਿਸੇ ਮੰਤਰੀ ਦਾ ਸਟੈਂਡ ਨਹੀਂ, ਕਿਹਦਾ ਪਲੜਾ ਭਾਰੀ ਆ ਉਹਦੇ ਕਨੀ ਨੂੰ ਹੋ ਜੇ।
ਮੇਰੀ ਗੱਲ ਸੁਣ, ਸਟੈਂਡ ਹੋਵੇ ਕਿਸੇ ਦਾ ਚਾਹੇ ਨਾ ਹੋਵੇ, ਤੀਵੀਆਂ ਮੰਤਰੀ ਸ਼ੰਤਰੀ ਦੋ ਦੋ ਲਈ ਫਿਰਦੇ ਨੇ।
ਤੀਵੀਆਂ ਦੋ ਦੋ ਲਈ ਫਿਰਦੇ ਨੇ, ਮੈਂ ਤਾਂ ਆਪ ਇਹੀ ਡੀਕ ਕਰਦਾ, ਮੈਂ ਤਾਂ ਆਪ ਇਹੀ ਲਿਆਉਂ।
ਕੀ ਲਿਆਵੇਂਗਾ?
ਉਹ ਸਰਕਾਰ ਨੂੰ ਕਹਿਣਾ।
ਅੱਛਾ ਅੱਛਾ, ਮੈਂ ਤਾਂ ਕੁਝ ਹੋਰ ਹੀ ਸਮਝ ਗਈ ਤੀ।
ਉਹ ਤੂੰ ਤਾਂ ਹੋਰੇ ਸਮਝੀ ਜਾਇਆ ਕਰ ਪ੍ਰੀਤਪੁਰੇ, ਤੈਨੂੰ ਪਤਾ ਨਹੀਂ ਮੇਰੇ ਬਾਰੇ।
ਮੈਨੂੰ
ਇਹਦਾ ਉਨੱਤੀ ਦੇ ਵਿੱਚ ਕਦੋਂ ਆਪਾਂ ਨੇ ਉਨੱਤੀ ਦੇ ਵਿੱਚ ਹੋ ਗਿਆ ਨਾ ਵੋਟਾਂ ਬੱਲੇ ਬੱਲੇ, ਆਪਾਂ ਸਰਪੰਚੀ ਦੇ ਵਿੱਚ ਨਾ ਬਾਈ ਨੂੰ ਖੜਾ ਕਰ ਦਾਂਗੇ ਨਸੀਬ ਨੂੰ।
ਕਿਹੜਾ ਬਾਈ ਨਸੀਬ?
ਉਹ ਨਸੀਬ ਬਾਈ ਵੀ ਆਪਣਾ ਸਪੋਰਟਰ ਬੰਦਾ ਹੈ, ਉਹ ਵੀ ਸਪੋਰਟ ਕਰਦਾ ਹੈ ਮੇਰੇ ਵਾਂਗੂ।
ਹਾਂ ਹਾਂ, ਹੋਰ ਲੋਕਾਂ ਨੂੰ ਖੜਾ ਕਰ ਦਿਆ ਕਰ, ਕਿਸੇ ਨੂੰ ਮੈਂਬਰੀ 'ਚ ਖੜਾ ਕਰਤਾ, ਕਿਸੇ ਨੂੰ ਸਰਪੰਚੀ 'ਚ ਖੜਾ ਕਰਤਾ, ਕਿਸੇ ਨੂੰ ਐਮਸੀ ਤੇ ਐਮਐਲਏ 'ਚ ਖੜਾ ਕਰਤਾ। ਆਪ ਨਾ ਕੁਛ ਬਣੀ, ਪੰਜ ਕਿੱਲੇ ਪੰਜ ਕਿੱਲੇ ਖਾ ਗਿਆ ਤੂੰ ਆਹੀ ਸਪੋਰਟਾਂ ਸਪੋਰਟਾਂ 'ਚ।
ਉਹ ਪੰਜ ਕਿੱਲੇ ਖਾ ਗਿਆ ਤੇਰੇ ਯਾਰ ਦੇ ਨੌ ਬੋਲਦਾ, ਤਾਂ ਹੀ ਉਹ ਮਾਂਗਰ ਮਾਂਗਰ ਸਰਕਾਰ ਫਿਰਦੀ ਐ।
ਹਾਂ
ਉਹਦੀ ਕਹਿੰਦੇ ਨੇ ਬਾਈ ਕੇਸਰ ਨੂੰ ਬੁਲਾਓ, ਇਹਦੇ ਮਾਂਗਰ ਇਕੱਠ ਬੜਾ ਹੁੰਦਾ।
ਹਾਂ, ਇਕੱਠ ਨਹੀਂ ਬੜਾ ਹੁੰਦਾ, ਘਰ ਖਵਾਉਣਾ ਲੋਕਾਂ ਨੂੰ ਤਾਂ ਤੇਰੇ ਮਗਰ ਫਿਰਦੇ ਨੇ, ਹੋਰ ਤਾਂ ਕਿਸੇ ਦੇ ਮਗਰ ਕੋਈ ਫਿਰਦਾ ਨਹੀਂ ਹੈਗਾ। ਜਿਆਦੇ ਚਤਰ ਚਲਾਕ ਹੋਣ ਆਪਦੇ ਆਪ ਨੂੰ।
ਪ੍ਰੀਤ ਪ੍ਰੀਤ ਕੁਰੇ ਤੂੰ ਵੀ ਨੇਮ ਤੋਂ ਨਾ ਮਾੜਾ ਮੋਟਾ ਹੌਸਲਾ ਨਹੀਂ ਦਿੰਦੀ ਵੀ ਮੈਂ ਹੋ ਕੇ ਗਾਹਾਂ ਹੋ ਕੇ ਮਾੜਾ ਮੋਟਾ ਸਰਪੰਚੀ ਜੀ ਹੋ ਜੂ ਆਪ। ਇਹ ਨਸੀਬ ਬਾਈ ਨੂੰ ਕਰਦਾ ਗਾਹਾਂ ਨੂੰ ਆਪ ਹੋ ਜਾਂਗੇ।
ਹਾਂ, ਹੋਰ ਲਾਵ ਹੀਰੇ ਦਾ ਗਾਣਾ ਸੁਣਿਆ ਨਹੀਂ ਹੈਗਾ?
ਹੈ ਹਾਂ
ਅਸੀਂ ਬਣਦੇ ਨਹੀਂ ਬੱਲੀਏ ਬਣਾਉਣ ਵਾਲਿਆਂ।
ਹਾਂ, ਪਹੁੰਨਾ ਜੀ ਆ ਮੇਰਾ।
ਹਾਂ, ਉਹਨਾਂ ਚ ਨਹੀਂ ਹੈਗੇ ਆਪਾਂ, ਲੋਕਾਂ ਨੂੰ ਘਰ ਖਵਾਉਣ ਵਾਲਿਆਂ ਚ ਆਂਗੇ।
ਉਹ
ਹਾਂ, ਆ ਮੁੰਡੇ ਕਣੀ ਦੇਖ ਲੈ, ਛੋਟੜੇ ਕਣੀ, ਇਹਨੂੰ ਲੈ ਜਾ ਤਨੋਲੇ ਤਨੋਲੇ, ਇਹਦੇ ਦਿਮਾਗ 'ਚ ਪਤਾ ਨਹੀਂ ਕਿੰਨਾ ਕੁ ਫਰਕ ਪੈ ਰਿਹਾ, ਕਿੰਨਾ ਕੁ ਨਹੀਂ ਪੈ। ਮਾੜਾ ਮੋਟਾ ਘਰ ਕਣੀ ਦੇਖ ਲੈ, ਕੱਲ ਨੂੰ ਗੱਭਰੂ ਹੁੰਦਾ ਜਾਂਦਾ, ਇਹਦਾ ਵੀ ਕੋਈ ਡੋਲਾ ਕਰਨਾ ਪਊ ਕਿਸੇ ਪਾਸੇ।
ਗੱਲ ਤਾਂ ਤੇਰੀ ਸਹੀ ਲੱਗਦੀ ਆ ਨਸੀਬ ਕੁਰੇ, ਹੋਰੇ ਲੋਟ ਜੇ ਲਾਲਾਂ ਜਾਂ ਡੇਗਦਾ ਫਿਰ ਜਾਂਦਾ, ਕੋਈ ਖਾਂਦਾ ਪੀਂਦਾ ਤਾਂ ਨਹੀਂ ਹੈਗਾ ਉਹ।
ਮੈਨੂੰ ਪਤਾ ਹੈ ਜਾਂ ਤੈਨੂੰ ਪਤਾ ਹੈ? ਪੁੱਤ ਦਾ ਪਿਓ ਨੂੰ ਪਤਾ ਹੁੰਦਾ ਹੈ, ਧੀ ਦਾ ਮਾਂ ਨੂੰ ਪਤਾ ਹੁੰਦਾ ਹੈ। ਤੂੰ ਸਾਰਾ ਦਿਨ ਲੋਕਾਂ ਦੀਆਂ ਸਪੋਰਟਾਂ 'ਚ ਤਾਂ ਫਿਰਦਾ ਰਹਿਣਾ, ਆਪਦਾ ਪੁੱਤ ਤਾਂ ਤੂੰ ਦੇਖਿਆ ਨਹੀਂ ਜਾਂਦਾ।
ਚੱਲ ਕੋਈ ਨਾ ਪ੍ਰੀਤਪੁਰੇ, ਉਹਦਾ ਵੀ ਕਰਦਾ ਮੈਂ ਹਾਲ ਚੱਲ ਦੇਖਦਾ ਦਿਖਾਉਣਾ ਕਿਸੇ।
ਹਾਂ ਦਿਖਾ ਲੈ, ਤੜਕੀ ਚੱਕ ਲੈਂਦਾ ਖੁੰਡਾ ਜਦੋਂ ਦੀ ਡੀਸੀ ਲੱਗਿਆ ਹੋਇਆ, ਕਦੇ ਇੱਧਰ ਲੰਘ ਗਿਆ ਕਦੇ ਇੱਧਰ ਲੰਘ ਗਿਆ। ਘਰ ਕਣੀ ਗੌਰ ਨਹੀਂ ਹੈਗੀ, ਖੇਤ ਬੰਨੇ ਵੀ ਵਗ ਜਾ ਕਰ, ਮਾਰਿਆ ਕਰ ਗੇੜਾ। ਆ ਜਿਹੜੇ ਦੋ ਖੁੱਡ ਨੇ ਮੈਨੂੰ ਐ ਲੱਗਦਾ ਇਹ ਵੀ ਲਾਏਗਾ ਤੂੰ ਖੂੰਜੇ।
ਉਹ ਵਗ ਜਾਣਾ ਵਗ ਜਾਣਾ, ਕਿਉਂ ਕਲੇਸ਼ ਕਰਦੀ ਆ ਮੇਰੇ ਨਾਲ ਤੂੰ?
ਹੋਰ ਮੈਂ ਤਾਂ ਜੇ ਕੋਈ ਚੰਗੀ ਗੱਲ ਕਹੇ ਨਾ ਕਲੇਸ਼ ਕਰਦੀ ਹੈਗੀ, ਜੇ ਨਾ ਬੋਲਾਂ ਤਾਂ ਜਮਾ ਵੀ ਨੀ ਕੁਛ ਕਰਦੀ। ਪਤਾ ਨੀ ਕਹੇ ਜਾ ਝਾਊ ਪੱਲੇ ਪਿਆ ਤੁਰੇ ਮੇਰਾ।
ਕਿੱਧਰੋਂ ਆਇਆ? ਇੱਧਰੋਂ ਓਏ
ਮੈਂ ਤਾਂ ਉੱਥੋਂ ਆਇਆ ਜਿਮ ਲਾ ਕੇ।
ਜਿੰਮ ਲਾ ਕੇ ਆਇਆ ਹੈ?
ਹੂੰ, ਤੂੰ ਕਿੱਧਰ ਆਣਾ?
ਓਏ ਤੂੰ ਆਹ ਕੁੜੀ ਨਾਲ ਕੰਮ ਕਰਾ ਦਿਆ ਕਰਤਾ ਤੇ ਬਾਗਲ 'ਚ ਡੰਗਰਾਂ ਟੁੰਗਰਾਂ ਨੂੰ ਕੱਖ ਕੁੱਖ ਪਵਾ ਦਿਆ।
ਉਧਰ ਹੀ ਆਇਆ, ਉਧਰ ਹੀ ਆਇਆ ਸੀ, ਡੰਗਰਾਂ 'ਚ ਹੀ ਆਇਆ।
ਬਾਪੂ ਜੀ ਕਰਾਉਂਦਾ ਹੈਗਾ, ਜਿੰਨਾ ਕਿ ਇਹਨੂੰ ਆਉਂਦਾ ਉਹਨਾਂ ਕੁ ਕਰਾ ਦਿੰਦਾ।
ਕਰਾਉਣਾ ਨਾ ਭਾਬੀ ਮੈਂ
ਹਾਂ ਹਾਂ ਕਰਾਉਂਦਾ ਹੈਗਾ।
ਉਹ ਭਾਈ ਇਹਨੂੰ ਬੜਿਆ ਭਲੋ ਕੇ ਕਰਾ ਲਿਆ ਭੋਲੇ ਮੱਤ ਦਾ।
ਭੋਲੇ ਮੱਤ ਨੂੰ ਮੈਂ, ਤੁਸੀਂ ਮੈਨੂੰ ਕਲੰਨ ਕਿਉਂ ਕਹਿੰਦੇ ਹੋ? ਤੁਸੀਂ ਕਲੰਨ ਕਹਿੰਦੇ ਹੋ ਹਰ ਟਾਈਮ ਤੁਸੀਂ ਕਲੰਨ ਮੈਨੂੰ।
ਤੈਨੂੰ ਕਲੰਨ ਕਿਹਨੇ ਕਹਿਤਾ?
ਫਿਰ ਹੋਰ ਹੋਰ ਕੀ ਕਹਿਣਾ?
ਭੋਲੀ ਮੱਤ ਐ ਹੁੰਦੀ ਆ ਵੀ ਇਹਨੂੰ ਕੰਮ ਬਾਰੇ ਨਹੀਂ ਪਤਾ।
ਪੋਲੀ ਪੋਲਾ ਪੂਲਾ ਕੋਈ ਨਹੀਂ ਹੈਗਾ, ਮੈਂ ਤਾਂ ਹਰਾਮੀ ਆ ਸਿਰੇ ਦਾ।
ਬਾਪੂ ਜਿੰਨਾ ਕੁ ਆਉਂਦਾ ਕਰਾ ਦਿੰਦਾ ਹੁੰਦਾ ਹੈ, ਇਹੋ ਜੀ ਗੱਲ ਨਹੀਂ ਹੈਗੀ ਕੋਈ ਵੀ।
ਪੁੱਛ ਲੈ ਭਾਬੀ ਨੂੰ,
ਸਿਆਣੀ ਐ ਤਾਂ ਮੈਨੂੰ ਪਤਾ ਮੇਰੀ ਧੀ ਦਾ।
ਹਨਾ ਭਾਬੀ?
ਓਏ ਕੰਜਰਾ ਤੂੰ ਹੀ ਨੀ ਕੁਛ ਮਾੜਾ
ਕਰਾ ਦੇਣਾ ਨਾ ਮੈਂ।
ਕਰਾਂਦਾ ਕਰਾਂਦਾ।
ਮੋਟਾ ਕੰਮ ਧੰਦਾ ਕਰਾਉਣ ਵਾਲਾ ਡੰਗਰ ਪਰ
ਸੱਚ ਆ, ਇੱਕ ਗੱਲ ਹੋਰ ਭਾਬੀ ਤੇਰੀ ਗੱਲ ਪਤਾ ਲੱਗੀ ਆ ਓਏ।
ਕੀ ਓਏ?
ਉਰੇ ਆ, ਤੈਨੂੰ ਗੱਲ ਆਦਾ ਬੀਬੀ ਏ,
ਹਾਂ।
ਹਾਂ
ਉਹ ਕੀ ਹੋ ਗਿਆ ਤੈਨੂੰ ਗੱਲ ਤਾਂ ਸੁਣਦਾ।
ਤੇਰੀ ਗੱਲ ਪਤਾ ਲੱਗੀ ਆ ਮੈਨੂੰ ਇੱਕ ਇੱਕ ਗੱਲ ਪਤਾ ਲੱਗੀ ਆ ਭਾਬੀ। ਉਰੇ ਆ ਬੀਬੀ, ਉਰੇ ਆ, ਉਰੇ ਆ ਬਈ।
ਬੇਉਰੀ ਆ ਜਾਂਦਾ। ਹਾਂ
ਹਾਂ, ਇਹਦੀ ਗੱਲ ਪਤਾ ਲੱਗੀ ਐ
ਉਹ ਕੰਜਰ ਨੂੰ ਕੀ ਲੱਭ ਗਿਆ ਇਹਨੂੰ ਦੇਖ ਲੈ।
ਕੀ ਹੋ ਗਿਆ?
ਕੱਲ ਇਹ ਹੋਣੀ ਹੈਗੀ ਪਰਮਜੀਤ
ਹਾਂ
ਓਏ ਮੈਥੋਂ ਡਾਂਗ ਨਾ ਖਾ ਲਈ।
ਨਾ ਸਾਗ ਤੜਵਾਇਆ ਉਹਨੂੰ ਤੈਨੇ, ਸਾਗ ਕਦੋਂ ਤੜਵਾਤਾ ਉਹਨੂੰ?
ਉਹ ਮੋਟੀ ਜੀ ਨੂੰ।
ਹਾਂ, ਗਦੈਲੇ ਜੀ ਨੂੰ।
ਓਏ ਸ਼ਰਮ ਖਾ ਲਿਆ ਕਰੋ ਕੰਜਰਾ ਆਪਣੇ ਖੇਤ।
ਹਾਂ, ਆਪਦੇ ਘਰੇ ਤੂੰ ਮੂੰਗੀ ਮਾਸਰੀ ਕਰਕੇ ਖਾਨਾਗਾ ਹੈ, ਤੂੰ ਉਹਨੂੰ ਸਾਗ ਤੜਵਾਉਣ ਲੱਗ ਰਿਹਾ।
ਓਏ ਆਪਣੇ ਘਰੇ ਤੇਜ਼ਾਬ ਬਣਦਾ ਤਾਂ ਨਹੀਂ ਬਣਾਉਂਦੇ।
ਹੋਰ ਉਹਨੂੰ ਐ ਕਰਦਾ ਮੱਕੀ ਦੀਆਂ ਰੋਟੀਆਂ ਵੀ ਲਾ ਕੇ ਦੇ ਆਉਂਦਾ ਨਾਲ ਪੜਾਉਣ ਨੂੰ।
ਵੀ ਆ ਬਣਦਾ।
ਓਏ ਕਾਹਨੂੰ ਪ੍ਰੀਤਾ, ਤੂੰ ਤਾਂ ਇਹਦੇ ਮਗਰ ਲੱਗ ਕੇ ਬੋਲੀ
ਹਾਂ
ਮੈਂ ਤਾਂ ਮੈਂ ਤਾਂ ਬੀਬੀ ਪਤਾ ਕੀ ਹੈ ਗੱਲ, ਮੇਰਾ ਦਿਮਾਗ ਚੋਂ ਨਿਕਲੀ ਗੱਲ ਆ, ਨਹੀਂ ਮੈਂ ਤੈਨੂੰ ਤੜਕੀ ਦੱਸ ਦਿੰਦਾ।
ਜਾਂਦਾ।
ਇਹਦੀਆਂ ਕਰਤੂਤਾਂ ਕਰਕੇ ਤੇਰਾ ਦਿਮਾਗ ਚੱਕਿਆ ਗਿਆ।
ਹਾਂ
ਹਾਂ
ਉਹ ਮੇਰੀ ਗੱਲ ਸੁਣ, ਮੇਰਾ ਹੈਗਾ ਸਪੋਰਟ ਦਾ ਕੰਮ ਪਿੰਡ 'ਚ। ਕਦੋਂ ਬੰਦਾ ਕੋਈ ਆਉਂਦਾ ਖੇਤ ਬੰਨੇ ਵਾਲਾ ਕਹਿੰਦਾ ਕੇਸਰ ਦੇ ਸਾਗ ਤੋੜ ਲਿਆਨੇ ਆ, ਉੱਥੇ ਹੀ ਮੇਥਾ ਮੁੱਥਾ।
ਦੇਖੀ ਮੈਂ, ਹਾਂ ਤੂੰ ਕਿੱਥੇ ਜਾਂਦਾ ਹੁਣ? ਹੁਣ ਵੀ ਪਰਮਜੀਤ ਕੋਲੇ ਜਾਂਦਾ ਇਹ।
ਤੂੰ ਟਿਕ ਜਾ, ਤੂੰ ਟਿਕ ਜਾ।
ਓਏ ਤੂੰ ਟਿਕ ਜਾ, ਓਏ ਟਿਕ ਜਾ ਕੰਜਰਾ ਓਏ ਤੂੰ।
ਹੋਰ ਕਿੱਥੇ ਜਾਂਦਾ? ਹੋਰ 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 ਕਿੱਥੇ ਜਾਂਦਾ ਤੂੰ?
ਇਹਨੂੰ ਨਾ ਮੁੰਡੇ ਨੂੰ ਨਾ ਵੱਧ ਘੱਟ ਬੋਲ, ਤੈਨੂੰ ਕਹਿਨੀ ਆ ਮੈਂ।
ਹੋਰ ਕਿੱਥੇ ਜਾਂਦਾ ਤੂੰ?
ਉਹ ਮੈਂ ਤਾਂ ਥਾਈ ਦਰਵਾਜ਼ੇ ਜਾਂਦਾ।
ਢਾਈ ਦਰਵਾਜ਼ੇ ਕਿੱਥੇ ਜਾਂਦਾ?
ਓਏ ਥਾਈ ਦਰਵਾਜ਼ੇ ਆਹੀ ਕਿਹੜਿਆ ਵੋਟਾਂ ਸਪੋਰਟਾਂ ਦਾ ਸਪੋਰਟ ਕਰਦਾ, ਤੈਨੂੰ ਪਤਾ ਹੈ ਤੇਰੇ
ਲੈ
ਤੂੰ ਇੱਧਰ ਆ ਕੁੜੀਏ, ਇੱਧਰ ਆ,
ਬਾਪ ਬਿਨਾਂ ਲੈ।
ਇਹਨੂੰ ਇਹਨੂੰ ਇੱਧਰ ਲਿਆ, ਇੱਧਰ ਇੱਧਰ।
ਇੱਧਰ ਜਾ ਪੁੱਤ, ਇੱਥੇ ਖੜ ਜਾ।
ਹਾਂ, ਤੂੰ ਕਿੱਧਰ ਜਾਂਦਾ ਗਾ ਤੂੰ?
ਹੁਣ ਤੂੰ ਮੇਰੇ ਮਾਂਗਰ ਫਿਰਿਆ ਕਰੇਗਾ, ਕਿੱਧਰ ਜਾਂਦਾ ਮੈਂ?
ਮੈਂ ਤਾਂ ਮਗਰ ਫਿਰੂ। ਬੀਬੀ ਏ, ਮੈਨੂੰ ਮੇਰੀ ਗੱਲ ਸੁਣ, ਵੀਹ ਰੁਪਏ ਦੇ, ਮੈਂ ਇਹਦੀ ਰਾਖੀ ਰੱਖਿਆ ਕਰੂੰਗਾ। ਮੈਨੂੰ ਡੇਲੀ ਦੇ ਵੀਹ ਰੁਪਏ ਦੇਣੇ ਨੇ ਤੈਨੇ,
ਹਲੇ ਕਹਿੰਦਾ ਮੇਰਾ ਪੁੱਤ ਕਹਿੰਦਾ ਦਿਮਾਗ ਵਾਲਾ ਮੈਂ।
ਮੈਨੂੰ ਤੈਨੇ ਵੀਹ ਰੁਪਏ ਦੇਣੇ ਨੇ, ਮੈਂ ਤੈਨੂੰ ਉਹਦੀ ਦੱਸਦਾ ਕਰੂੰ।
ਲੈ
ਮੈਂ ਤੈਨੂੰ ਸੌ ਰੁਪਇਆ ਦੇ ਦੂੰ, ਸੌ ਦੇ ਦੂੰ, ਸੌ।
ਅੱਜ ਇਹਨੇ ਅੱਜ ਇਹਨੇ ਹਾਂ ਅੱਜ ਇਹਨੇ ਪਰਮਜੀਤ ਨੂੰ ਕੀ ਚੁਕਾਇਆ?
ਪਰ
ਉਹ ਇਹਦਾ ਬੋਲ ਥੱਪਦਾ, ਤੈਨੂੰ ਪਤਾ ਤਾਂ ਹੈਗਾ ਇਹਨੂੰ ਦਿਮਾਗ ਦਾ ਥੋੜਾ ਜਿਹਾ ਮੈਂ ਤਾਂ ਹੀ ਕਹਿੰਦਾ ਤੂੰ ਮੈਨੂੰ ਵੀ ਧਨੌਲੇ ਲੈ ਜਾ ਇਹਨੂੰ।
ਇਹ ਇਹਦੇ ਇੱਕ ਗੱਲ ਹੋਰ ਆ, ਮੈਂ ਤੈਨੂੰ ਦੱਸਦਾ, ਮੈਂ ਤੈਨੂੰ ਦੱਸਾਂ,
ਮੇਰੀ ਗੱਲ ਸੁਣ,
ਬੌਲ ਕਿਉਂ ਪੱਸ ਦਾਂਗਾ?
ਕੱਲ ਨੂੰ ਵੀਡੀਓ ਬਣਾ ਕੇ ਦਿਖਾ ਦੂੰ, ਫਿਰ ਕੋਈ ਫਾਇਦਾ ਹੈ?
ਚੁੱਪ ਕਰ ਜਾ, ਮੇਰੀ ਗੱਲ ਸੁਣ ਵੇ।
ਤੇ ਡਾਂਗਾ ਨਾ ਖਾ ਲਈ ਤੂੰ ਮੱਥੋਂ।
ਜਿਵੇਂ ਆਪਣੇ ਪਹਿਲਾਂ ਵੀ ਪਿੰਡ 'ਚ ਬਹੁਤ ਚੋਰੀ ਹੋ ਰਹੀਆਂ ਨੇ।
ਇੱਧਰ ਮੂੰਹ ਕਰ ਲੈ, ਇੱਧਰ ਡਾਂਗ ਫੇਰ ਚੱਕ ਲਈ।
ਹਾਂ,
ਇਹ ਆਪਦੀ ਥਾਂ ਤੇ ਸੱਚਾ ਬੋਲ ਰਿਹਾ ਹੈਗਾ।
ਹਾਂ,
ਹਾਂ, ਤੈਨੂੰ ਵੀ ਪਤਾ ਵੀ ਉਹ ਜਨਾਨੀ ਕਿਹੀ ਜਿਹੀ ਜ਼ਿੰਦਗੀ ਚ ਉਹਨੇ ਕੀ ਖੱਟਿਆ ਅੱਜ ਤੱਕ।
ਇਹਨੇ ਵੀ ਕੀ ਖੱਟਿਆ ਬੀਬੀ ਇਹ
ਹਾਂ,
ਉਹ ਕੰਜਰਾ ਬਿਨਾ ਖੱਟੇ ਦੀ ਬਣ ਗਿਆ ਉਹ ਇੰਨਾ ਸਮਾਨ ਓਏ।
ਹੈ?
ਉਹ ਦੇਖ ਲੈ ਗੱਡੀਆਂ, ਦੋ ਗੱਡੀਆਂ, ਇੱਕ ਟਰੈਕਟਰ ਹੈ, ਇਹ ਉਹੀ ਬਣ ਗਏ।
ਇਹ ਤਾਂ ਇਹਦੇ ਦਾਦੇ ਵੇਲੇ ਦੇ ਨੇ। ਹਾਂ
ਬੀਬੀ ਤੂੰ ਇਹਦੇ ਮਗਰ ਨਾ ਲੱਗਿਆ ਕਰ, ਇਹ ਤਾਂ ਐਵੇਂ ਹੀ ਬੋਲਦਾ, ਨਿਆਣੀ ਮੱਤ ਹੈ ਇਹਦੀ।
ਆ ਦੇਖ, ਮੇਰੀ ਧੀ ਨੂੰ ਪਤਾ,
ਨੀ ਪੁੱਤ ਤੈਨੂੰ
ਕਿਹਦੀ?
ਇਹਨੂੰ ਪਤਾ ਸਾਰਾ ਦਿਨ ਦੇ।
ਨਾ ਮੈਨੂੰ ਨਿਆਣੀ ਮੱਤ ਕਿਉਂ ਕਹਿਣੀ ਆ ਤੂੰ?
ਫਿਰ ਤਾਂ ਹੀ ਕਹਿਣੀ ਆ ਵੀ ਨੂੰਹ ਧੀ
ਓਏ ਤੂੰ
ਮੈਨੂੰ ਨਿਆਣੀ ਮੱਤ ਕਹਿੰਦੀ ਆ ਇਹ।
ਅੱਗੇ ਵੇ ਮੁੰਡਿਆ,
ਤੇ
ਮੈਂ ਤਾਂ
ਨਿਆਣੀ ਮਤ
ਨਿਆਣੀ ਮੱਤ ਹੀ ਹੈ ਤੇਰੀ।
ਮੈਂ ਨਾਲ ਕੰਮ ਕਰਾ ਕੇ ਆਉਣਾਗਾ ਸਾਰਾ, ਡੰਗਰਾਂ ਦਾ ਕੰਮ ਕਰਾਇਆ ਨਾਲ ਮੈਂ।
ਤਾਂ ਹੀ
ਹੁਣ ਜਿਹੜੀ ਫਿਰ ਗੱਲ ਸੱਚੀ ਹੈ ਸੱਚੀ ਹੈ।
ਕੰਮ
ਆਸਾਨ ਕਰਦਾ ਕੋਈ ਸਾਲੇ, ਆਪਦਾ ਕੰਮ ਤਾਂ ਹੈਗਾ।
ਹਾਂ, ਮੈਂ ਨਹੀਂ ਬਾਈ, ਮੈਂ ਤਾਂ ਇਹ ਮੇਰੀ ਗੱਲ ਸੁਣਾ, ਮੇਰੀ ਤਾਂ ਬੀਬੀ ਇੱਕੇ ਹੈ, ਮੈਂ ਨਹੀਂ ਪਰਮਜੀਤ ਨੂੰ ਬੀਬੀ ਬਣਾਉਂਦਾ।
ਕੰਮ ਤਾਂ ਕੋਈ ਨੀ ਬੀਬੀ ਬਣਦੀ ਉਹ।
ਤੈਨੂੰ ਕਿਹਨੇ ਕਹਿਤਾ ਵੀ ਜਾ ਕੇ?
ਨਾ ਮੈਂ ਇਹ ਬੀਬੀ ਬਣਾਊ, ਇਹ ਘਰੇ
ਹਾਂ,
ਕੌਣ ਕਹਿੰਦਾ ਪ੍ਰੀਤ?
ਲਿਆਊਗਾ,
ਮੇਰੀ ਗੱਲ ਸੁਣ ਲੈ, ਜੇ ਅੱਜ ਤੋਂ ਬਾਅਦ ਖੇਤ 'ਚ ਵੜ ਗਈ ਨਾ, ਲੰਡੀ ਨੂੰ ਲੱਤ ਤੇ ਲੱਤ ਧਰ ਕੇ ਪਾੜ ਦੂੰਗੀ।
ਇਹ ਘਰੇ ਲਿਆਊ ਪਰਮਜੀਤ ਨੂੰ।
ਉਹ ਮੈਂ ਕਹਿਣਾ ਪ੍ਰੀਤ, ਮੈਂ ਤਾਂ ਨੇਮ ਤੋਂ ਕਿਸੇ ਨੂੰ ਵੜਨੇ ਨਹੀਂ ਦਿੰਦਾ।
ਆਹੋ,
ਵੜਨ ਨਹੀਂ ਦਿੰਦਾ ਮੈਂ।
ਮੈਂ ਤਾਂ ਆਹੀ ਗੱਲ ਪਿੱਛੇ ਕਿਹਾ ਵੀ ਚੱਲ ਸਾਗਰ ਆਪਣੇ ਘਰੇ ਤਾਂ ਨਹੀਂ ਬਣਦਾ, ਉਹ ਵਿਚਾਰੀ ਆ ਆਈ ਆ ਸਾਗ ਵਾਸਤੇ ਲੈ।
ਮੈਂ ਸੰਦਾ ਸੰਨੀ ਰਲਾਉਂਦੇ ਆ ਲੋਕਾਂ ਨੂੰ ਇੱਥੇ ਆਇਆ ਬਣਾਉਂਦਾ ਇਹ।
ਆ ਪਿਛਲੇ ਉਦੋਂ ਉਦੋਂ ਦੋ ਥੈਲੇ ਨੂੰ ਕਣਕ ਦੇ ਚਕਾਏ।
ਇਹਨੇ ਇੱਕ ਗੱਲ ਹੋਰ ਦੱਸਦਾ, ਮੈਂ ਇੱਕ ਗੱਲ ਹੋਰ ਦੱਸਦਾ, ਉਹਨੂੰ ਕਹਿੰਦਾ ਪਤਾ ਨਹੀਂ ਕਿਹਨੂੰ ਕਹਿੰਦਾ ਸਾਡੀ ਦੋ ਹਜ਼ਾਰ ਸਤਾਈ ਚ ਕਹਿੰਦਾ ਅਸੀਂ ਉਹ ਬਣਾਂਗੇ ਮੰਤਰੀ ਮੁੰਤਰੀ ਆ ਕੋਈ ਮਲੰਗ ਜਿੰਨਾ ਨਾ ਮੰਤਰੀ ਇੱਕ ਫੜਿਆ ਹੋਇਆ।
ਇਹ ਲੱਗਿਆ ਖੜਾ ਡੀਸੀ, ਗੱਲਾਂ ਗੱਲਾਂ 'ਚ ਹੀ ਐ।
ਸੁਣ ਤਾਂ ਲੈ ਗੱਲ ਪ- ਪਾਪੇ, ਮੇਰੀ ਗੱਲ ਸੁਣ, ਅੱਖਾਂ 'ਚ ਨਾ ਕੱਢ, ਠੀਕ ਹੈ? ਮੇਰੀ ਗੱਲ ਸੁਣ ਬੀਬੀ, ਇਹਨੇ ਸਾਰਾ ਹਰਾ ਚਕਾਤਾ। ਕਿਸੇ ਨੂੰ ਕਹਿੰਦਾ ਗਾ ਥੱਬਾ ਵੱਢ ਕੇ ਲੈ ਜਾਓ, ਵੋਟਾਂ ਪਾ ਦਿਓ ਸਾਨੂੰ। ਕਿਸੇ ਨੂੰ ਕਹਿੰਦਾ ਕੁਛ ਹੋਰ ਤਾਂ ਹੋਰ, ਤੂੰ ਤਾਂ ਹੈ ਨਹੀਂ ਘਰੇ, ਕਣਕ ਦਾ ਸੈਦਾ ਵੀ ਚਕਾ ਕੇ ਆਇਆ ਇੱਕ ਨੂੰ ਇਹ।
ਓਏ ਰਹਿਣ ਦਿਆ ਕਰ, ਓਏ ਰਹਿਣ ਦਿਆ ਕਰ, ਮਾੜਾ ਮੋਟਾ ਸ਼ਰਮ ਖਾ ਤੂੰ।
ਸ਼ਰਮ ਮੈਂ ਸ਼ਰਮ ਕਾਦੀ ਖਾ, ਸ਼ਰਮ ਤਾਂ ਤੂੰ ਖਾ ਪਾਪੇ।
ਨਹੀਂ ਮੇਰੇ
ਓਏ ਯਾਰ ਤੈਨੂੰ ਪਤਾ ਨਹੀਂ।
ਬੀਬੀ ਮੇਰੀ ਗੱਲ ਸੁਣ, ਇਹ ਪਰਮਜੀਤ ਨੂੰ ਲਿਆਊਗਾ, ਬੀਬੀ ਬਣਾਊ ਮੇਰੀ।
ਐ ਕਿਵੇਂ ਲਿਆਊਗਾ? ਪਰਮਜੀਤ ਨੂੰ ਹਲਕ 'ਚ ਗੋਡਾ ਦੇ ਦੂੰ ਮੇਰੇ ਪਿਓ ਦੇ ਸਾਲੇ ਦੇ। ਜੇ ਪੁੱਤ ਐ ਕਰ, ਤੂੰ ਉਧਰ ਜਾ ਕੇ ਕੰਮ ਕਰ ਲੈ, ਕਾਹਨੂੰ ਖੜੀਆਂ ਇਹਨਾਂ ਦੇ ਵਿਚਾਲੇ, ਇਹਨਾਂ ਦਾ ਨਹੀਂ ਸੰਗ ਸ਼ਰਮੇਗੀ।
ਓਏ
ਐ ਤਾਂ ਦੇਖ ਲੈ ਬਹੂ ਐ ਕੋਲੇ, ਇਹੋ ਜੇ ਪੜਦੇ ਨਹੀਂ ਦਿਆ ਕਰਦੇ, ਕੱਲ ਨੂੰ ਇਹ ਸਿਰ 'ਚ ਗਲੀਆਂ ਕਰੂਗੀ ਜਿਹਨੂੰ ਪਤਾ ਲੱਗ ਗਿਆ।
ਹੈਂ,
ਓਏ ਕਾਹਨੂੰ ਕੁੜੀ ਚੋਦਾ ਪਾਉਂ ਜੀ ਵਾਲਾ ਨਾ ਮੰਨੇ ਨਾ ਕਰੇ ਕਿਸੇ ਦੀ, ਉਹੀ ਮਾਰੀ ਜਾਂਦਾ ਐ ਐ ਕੁਰਕੀਆਂ ਦਾ ਖੜਾ ਤੇ।
ਕੌਣ ਪਾਉਣ ਵਾਲਾ?
ਮੈਨੂੰ ਤਾਂ ਭੁੱਖ ਲੱਗ ਰਹੀ ਹੈ ਬਾਪੇ।
ਫਿਰ ਦਵਾਈ ਦਵਾ ਲਿਆ ਹੈ
ਉਹ ਚੋਟੀਆਂ ਨਾ ਆਇਆ ਜਾ ਕੇ, ਚੋਟੀਆਂ ਨਾ ਆਇਆ।
ਹੈ ਨਾ ਨਾ ਕਹੀਏ ਉਹ ਮੈਂ ਉਹਨੂੰ ਭਾਬੀ ਨੇ ਜਾ।
ਭਾਬੀ ਸਨਲੇਟ ਲਾਊਗੀ ਹੈ ਫਿਰ
ਨਹੀਂ, ਐ ਨਹੀਂ ਕਹਿਣਾ, ਮੈਂ ਉਹ ਪੁੱਛਦਾ ਵੀ ਫਿਰ ਹੋਰ ਨਾਲ ਮੇਰੇ ਕੌਣ ਜਾਊ?
ਇਹ ਨਮਾ ਲਿਆ, ਬੇਲੀ ਐ ਇਹ ਆ ਤੇਰਾ
ਕੌਣ ਆ?
ਓਏ ਮੇ ਮੇਰੀ ਗੱਲ
ਪਿਓ।
ਇਹਦਾ ਇਹਦਾ ਮਾਂ ਸਮਝਣਾ, ਇਹਦਾ ਮੰਤਰੀ ਸਮਝੇ ਤੋਂ ਉਹੀ ਬਹੁਤ ਹੈ। ਮੈਂ ਤਾਂ ਐ ਕਹਿਣਾ ਬੀਬੀ ਏ ਬਾਈ ਨੂੰ ਬੁਲਾ ਲਾ, ਮੈਂ ਦੁਬਈ ਤੋਂ, ਮੈਂ ਕਹਿੰਦਾ ਵੀ ਤੂੰ ਆ ਜਾ, ਵੀ ਮੈਨੂੰ ਨਮਾ ਕੇ ਲਿਆਉਣਾ ਤੈਨੇ ਚੋਟੀਆਂ।
ਮੈਂ ਮਰ ਜਾਂ ਵੇ।
ਹੋਰ ਨੇੜੇ ਤੇੜੇ ਤਾਂ ਨੇੜੇ ਤੇੜੇ ਤਾਂ ਤੈਨੂੰ ਕੋਈ ਬੰਦੇ ਨਹੀਂ ਮਿਲਿਆ,
ਉਹਨੂੰ ਕਰ ਲੈਣ ਦੇ, ਕਰ ਲੈਣ ਦੇ ਜਵਾਕ ਨੂੰ ਕੋਈ ਕੰਮ।
ਪਾਪੇ ਮੈਂ ਥਾਈਲੈਂਡ ਨਾ ਵਗ ਜਾ, ਉੱਥੇ ਨਾ ਆਉਂਗਾ ਨਾ।
ਚਾਲਾ ਜਹਾਜ਼।
ਮੈਨੂੰ ਉਹ ਕਹਿੰਦਾ ਸੀਗਾ ਨਹੀਂ ਆਪਣਾ ਬੱਬੂ ਨਹੀਂ ਹੈਗਾ ਉਹਨਾਂ ਦਾ ਨਾਜਰ ਕੇਲਾ, ਮੈਨੂੰ ਉਹ ਮੈਨੂੰ ਕਹਿੰਦਾ ਥਾਈਲੈਂਡ ਕਹਿੰਦਾ, ਮੈਨੂੰ ਕਹਿੰਦਾ ਥਾਈਲੈਂਡ ਵਗ ਜਾ, ਕਹਿੰਦਾ ਬੀਬੀ ਏ, ਕਹਿੰਦਾ ਉੱਥੇ
ਉਹ ਤੂੰ ਉਹਦੇ ਮਗਰ ਲੱਗ ਗਿਆ। ਉਹ ਉਹਦਾ ਫਲੈਡੂ ਐ।
ਉਹ ਬੰਦਾ ਚਾਰ ਸੌ ਵੀਹ ਹੈ, ਸਭ
ਨਾ ਆਇਆ, ਕਹਿੰਦਾ
ਹਾਂ ਫਲੈਡੂ ਐ ਫਲੈਡੂ।
ਜਾਣਦੀ ਆ ਮੈਂ, ਖਾ ਕੇ ਪੈਸੇ ਮੂੰਹ ਤੋਂ ਨਹੀਂ ਹੱਥ ਫੇਰ ਜੂ। ਹਾਂ
ਨਾ ਤੀਹ ਹਜ਼ਾਰ ਰੁਪਏ ਦੇ ਦੋ ਮੈਨੂੰ, ਮੈਂ ਥਾਈਲੈਂਡ ਨਾ ਆਇਆ ਨਾ।
ਖੁਰਕਾ ਹਟ ਜੂ ਮੇਰੀ ਸਾਰੀ।
ਉਹ ਤਥਲਾ ਦੋ ਕਰਮਾ ਚੋਟੀਆਂ ਦਾ ਬੱਸ ਚੜ ਕੇ ਜਾਇਆ ਨੇ ਦਾ ਰੋਡਵੇ ਬੱਸ ਸਿੱਧੀ ਜਾਂਦੀ ਉੱਥੇ ਲਾ ਦੂ।
ਫਿਰ ਮੇਰੀ ਗੱਲ ਸੁਣ, ਚੋ ਦੇਖ ਇੱਕ ਸ਼ਰਤ ਹੈ, ਚੋਟ ਕੇ ਨਾ ਜਾਊਂਗਾ ਮੈਂ ਭਾਬੀ ਨਾਲ, ਜੇ ਥਾਈਲੈਂਡ ਭੇਜ ਦੋ ਉੱਥੇ ਮੈਂ ਕੱਲਾ।
ਤੇਰੀ ਮਾਂ ਨਾਲ ਵਗ ਜਾ।
ਕਿਉਂ?
ਕਿਉਂ ਸਾਲੇ ਭਾਬੀ ਨੂੰ ਜੁਰਾ।
ਕਿਤੇ ਨਹੀਂ ਜਾਣਾ, ਨਾ ਨਾ ਹੁਣ ਜਾਣਾ, ਇੱਥੇ ਹੀ ਦਵਾਈ ਦਵਾ ਲਿਆਵਾਂਗੇ, ਡਾਕਟਰ ਹੈਗਾ ਉਰੇ, ਵਧੀਆ ਦਵਾਈ ਦਿੰਦਾ।
ਆ ਇਹਨੂੰ ਇੱਕ ਗੱਲ ਕਹਿ ਦੇ, ਪਰਮਜੀਤ ਬੀਬੀ ਨਹੀਂ ਆਉਣੀ ਚਾਹੀਦੀ ਉਰੇ।
ਹਾਂ, ਨਹੀਂ ਆਉਂਦੀ, ਜਾ ਚੱਲ ਤੂੰ ਅੰਦਰ।
ਪਰਮਜੀਤ ਦੇ ਨਾਂ ਪਿੱਛੇ ਲਿਖਦਾ ਮੈਂ ਬੀਬੀ।
ਓਏ ਤੂੰ ਮੱਥੋਂ ਹੀ ਨਾ ਮਿੰਟ ਮਿੰਟ ਉਸੇ ਦੀ ਰੀਲ ਪਾ ਰੱਖੀ ਹੈ ਦਿਮਾਗ 'ਚ ਕੁੜੀ ਚੋਦਾ ਬੋਲਾ ਦਿਮਾਗ ਦਾ।
ਮੈਨੂੰ ਲੇਖਦੇ ਜਾਣਾ ਟਿਕਦੀ ਨਹੀਂ ਹੈਗਾ। ਬਣਿਆ ਪਰਮਜੀਤ ਦਾ ਨਾਲੇ ਕਰਮਜੀਤ ਦਾ, ਰੁੜ ਜਾਣਾ।
ਆਪਦੀ ਮਾਂ ਦਾ ਕਿਤੇ ਨਾਂ ਨਹੀਂ ਲੈਤਾ, ਨਵੇਂ ਨਵੇਂ ਜਾਪ ਜੱਪੀ ਜਾਂਦਾ ਹੈ।
ਤੂੰ ਲਿਆਉਣਾ ਭਾਂਤ ਪਤੇਲੀਆਂ ਭਾਲ ਭਾਲ ਕੇ, ਮਾਂ ਦਾ ਨਾਂ ਕਿੱਥੇ ਲੈ ਲੂਗਾ?
ਓਏ ਕਾਂ ਨੂੰ ਲੈ ਲੈ, ਤੂੰ ਤਾਂ ਪ੍ਰੀਤਪੁਰੇ ਦੇ ਮਗਰ ਲੱਗ ਕੇ ਬੋਲੀ ਜਾਂਦੀ ਐ।
ਲੱਗ ਕੇ ਮੰਗਰ ਨਾਲੇ ਹੋਰ ਲਾ ਰੱਖੀ ਐ।
ਰੋਟੀ ਰੂਟੀ ਲਾਹੀ ਅੱਜ, ਲੱਸੀ ਰਿੜਕ ਲਈ ਅੱਜ।
ਓਏ ਤੂੰ ਲੱਸੀ ਨਾ ਇਹਨਾਂ ਲਾ ਓਏ,
ਲੱਸੀ ਨਾਲ
ਕਿਵੇਂ ਤਾਂ ਖੁਰਕਣ ਲੱਗ ਰਿਹਾ, ਕਹਿੰਦੇ ਇਹਦੇ ਕੱਪੜੇ ਅੱਡ ਧੋ ਦਿਆ ਕਰਨੀ ਮਾੜਾ ਮੋਟਾ।
ਕਿਉਂ, ਕੀ ਗੱਲ?
ਆ ਭੈਣ ਸਾਰਿਆਂ ਨੂੰ ਪਾ ਦੂ ਖੁਰਕ ਇਹ।
ਹਾਂ, ਤੈਨੂੰ ਪਾਈ ਜੇ, ਮੈਂ ਤਾਂ ਕਹਿਨੀ ਆ।
ਮੈਂ ਤਾਂ ਕਹਿੰਦਾ ਤੈਨੂੰ ਨਾ ਪੈ ਜੇ।
ਹਾਂ, ਤੈਨੂੰ ਨਾ ਪਾਈ ਜੇ, ਨਾਲੇ ਹੋਰ ਨਾ ਪਾਈ ਜੇ, ਨਾ ਹੁਣ ਉਹ ਨਿਕਲੀ ਕਿਸੇ ਪਾਸੇ ਹੋਰ।
ਯਾਰ ਸਾਲਾ ਨਵੇਂ ਤੋਂ ਨਵੇਂ ਰੋਲ ਘਰੇ ਕਰਾਉਂਦਾ ਹੈ, ਰੋਟੀ ਪੱਕਦੀ ਨੂੰ ਇਹ ਨਹੀਂ ਰਾਜੀ।
ਤੜਕੀ ਤੁਰਿਆ ਤਾਂ ਚਾਰ ਵਜੇ ਸਮਾਨੇ ਤੈਨੇ ਲਾ ਲੇ, ਦਿਨ ਚੜ੍ਹਦੇ ਨੂੰ ਮਾਰਿਆ ਨਾਨਕੇ। ਹਾਂ ਹਾਂ, ਪਟੋਲਾ ਹਾ ਘੰਟੇ ਨਾ ਕਹਿ ਵੀ ਇਹ ਮਾਮਾ ਹੋਣਗੇ ਬਹੂ। ਹਾਂ ਹਾਂ, ਨਾਲੇ ਮਾਮੀ ਕੋ ਖਾਵਾਂਗੇ ਪਰੌਂਠੇ ਚਾਰ। ਬਾਕੀ ਤਬਾਰੀ ਕੋਈ ਨਹੀਂ ਵੀ ਕਦੋਂ ਕੱਟਦੇ ਕਰੇ ਤੇ ਮਲੰਗ ਹੀ ਬੰਦੇ ਸਰੇ। ਪ੍ਰੈਸ਼ਰ ਮੇਰਾ ਸਾਲਿਆਂ ਪੇ ਅੰਗਰੇਜ਼ੀ ਕੀ ਪਾ ਕੇ ਰੱਖਣਾ ਹੈ, ਜਿਵੇਂ ਅੰਗਰੇਜ਼ੀ ਦਾ ਟੀਚਰ ਹੋਇਆ ਕਰੇ। ਟੀਚਰ ਕੇ ਸਪੈਲਿੰਗ ਮੈਨੂੰ ਵੀ ਨਹੀਂ ਪਤਾ, ਮਾਸਟਰ ਕਹਿ ਦੇਂਗੇ, ਮਾਸਟਰ ਸੀਕੇ, ਮਾਸਟਰ ਜੀ।
ਨਾ ਮੈਨੂੰ ਐਂ ਦੱਸ ਨੀ, ਆ ਤੇਰਾ ਬਾਪ ਬਿੱਲ ਭਰ ਕੇ ਜਾਊਗਾ, ਇਹਨੂੰ ਬੰਦ ਕਰ ਦੇ, ਤੇਰੀ ਭਣੋ ਕਿਵੇਂ ਲੱਗ ਰਹੀ ਹੈ ਚੱਲਣ?
ਨਾ ਤੈਨੂੰ ਕੀ ਹੋਇਆਗਾ? ਕਿਉਂ ਮੱਚੀ ਸੜੀ ਜਾਨੀ ਹੈ ਸਾਰਾ ਦਿਨ?
ਅੱਛਾ, ਮੈਂ ਮੱਚਾਂ ਸੜਾ ਵੀ ਨਾ, ਪਾਣੀ ਨਾ ਖਰਾਬ ਕਰ, ਪਾਣੀ ਤਾਂ ਪਹਿਲੀ ਧਰਤੀ ਦੇ ਥੱਲੇ ਦੇ ਥੱਲੇ ਵਗ ਗਿਆ।
ਤੇ ਫੇਰ ਕੀ ਹੋ ਗਿਆ, ਦੋ ਬੂੰਦਾਂ ਡੁੱਲ ਵੀ ਗਈਆਂ ਤਾਂ ਸਾਰਾ ਦਿਨ ਦੇਖ ਕੇ ਠੰਡੀ ਨਹੀਂ ਹੈਗੀ ਗੀ।
ਬੂੰਦਾਂ ਨਹੀਂ ਡੁੱਲੀਆਂ, ਦਸ ਮਿੰਟ ਹੋ ਗਏ ਟੂਟੀ ਚੱਲਦੀ ਨੂੰ। ਆ ਜਿਹੜਾ ਪਤੰਦਰ ਹੱਥ ਚ ਲਈ ਬੈਠੀ ਐ ਨਾ, ਦੁੱਧ ਨਹੀਂ ਥੋੜਾ ਹੁੰਦਾ, ਫੇਰ ਚੱਕ ਲਈ।
ਇਹ ਤਾਂ ਐਂ ਰੱਖੂੰਗੀ ਮੈਂ ਹੱਥ 'ਚ, ਕਰ ਲਓ ਜਿਹੜਾ ਕੁਝ ਤੁਹਾਡੇ ਤੋਂ ਹੁੰਦਾਗਾ।
ਹਾਂ ਆਈ ਮੈਥੋਂ ਕੀ ਹੋਣਾ, ਫੂਕਣੀ ਮਾਰੂੰਗੀ ਚੱਕ ਕੇ ਨਰਿਆਂ ਤੇ ਦੇਵਾਂ ਫਿਰ ਹੱਕ ਚ।
ਤੂੰ ਮਾਰ ਕੇ ਦਿਖਾ ਫੂਕਣੀ। ਦੇਵਾਂ ਹਲਕ 'ਚ। ਆਹੀ ਸਿੱਖਿਆ ਹੈਗਾ, ਹੋਰ ਕੀ ਹੈਗਾ?
ਲੱਗੀ ਐ ਚਾਬਰ ਚਾਬਰਾਂ ਬੋਲਣ। ਤੂੰ ਕੀ ਸਿੱਖੀ ਐ? ਤੇਰੀ ਮਾਂ ਨੇ ਕੀ ਸਿਖਾ ਕੇ ਤੋਰਿਆ ਤੀ?
ਮੇਰੀ ਮਾਂ ਨੇ ਤਾਂ ਵਾਧੂ ਸਿਖਾਇਆ ਸੀਗਾ, ਤੁਸੀਂ ਆਏ ਸੀ ਰਿਸ਼ਤਾ ਮੰਗਣ।
ਹੋਰ ਲੈ ਬੌਲੀ, ਤੇਰੇ ਵਰਗੀ ਹੀਰ ਸਲੇਟੀ ਸਾਨੂੰ ਕਾਹਨੂੰ ਮਿਲਦੀ ਤੀ ਰਿਸ਼ਤਾ ਮੰਗਣ ਨੂੰ?
ਕਿੱਥੇ ਮਿਲਦੀ ਸੀ, ਉਹ ਤਾਂ ਹੱਥ ਜੋੜਦੇ ਸੀਗੇ ਰਿਸ਼ਤਾ ਦੇ ਦੋ।
ਤੇਰਾ ਪਿਓ ਤੇਰਾ ਪਿਓ ਲਾ ਕੇ ਗਈ ਤੀ ਪੈਰੀ ਹੱਥ, ਅਕੇ ਮੇਰੀ ਕੁੜੀ ਤਾਂ ਭਾਈ ਗਊ ਐ, ਇਹਦੇ ਮੂੰਹ 'ਚ ਤਾਂ ਬੋਲ ਨੀ। ਪਤਾ ਤਾਂ ਮੈਨੂੰ ਹੁਣ ਲੱਗਿਆ ਵੀ ਤੂੰ ਤਾਂ ਬਘਿਆੜੀ ਐ, ਬਘਿਆੜੀ।
ਤੁਹਾਡੇ ਨਾਲ ਤੁਹਾਡੇ ਵਰਗਾ ਹੋਣਾ ਪੈਂਦਾ ਸਾਨੂੰ ਵੀ, ਕੋਈ ਸਾਨੂੰ ਲੋੜ ਨਹੀਂ ਹੈਗੀ ਮੂਹਰੇ ਬੋਲਣ ਦੀ।
ਚੁੱਪ ਕਰ ਜਾ, ਜੇ ਮਾਰਾਂ ਨੇ ਕੋ ਟੋਪੀ ਜੀ ਪਹਿਲੇ ਪਾਸੇ ਜਾਊਗੀ। ਬਣੀ ਐ ਬੋਲਣ ਦੀ।
ਆਏਂ ਤਾਂ ਕਿਵੇਂ ਜਾਊਗੀ? ਆਪਦੇ ਬੰਦੇ ਦੇ ਸਿਰ ਤੇ ਐਸ਼ ਕਰਦੀ ਆ, ਨਾ ਕਿ ਤੁਸੀਂ ਲਿਆ ਲਿਆ ਫੜਾਉਂਦੇ ਹੋ ਇੱਥੇ।
ਹੋਰ ਬੰਦਾ ਤਾਂ ਤੇਰਾ ਡੀਸੀ ਲੱਗਿਆ ਹੋਇਆ, ਬਾਹਰੇ ਤੋਰਿਆ, ਪੈਸੇ ਲਾ ਕੇ ਤੋਰਿਆ, ਗਾਂ ਪੇਕਿਆਂ ਤੋਂ ਨਹੀਂ ਪੈਸੇ ਲੈ ਕੇ ਆਈ ਤੀ, ਨੰਗਾ ਨੇ ਤੋਰਤੀ ਉਰੇ।
ਡੀਸੀ ਲੱਗਿਆ ਮੇਰੇ ਵਾਸਤੇ ਤਾਂ। ਤੇ ਫੇਰ ਤੁਹਾਡਾ ਫਰਜ਼ ਸੀਗਾ, ਜੰਮਿਆ ਨਹੀਂ ਸੀ ਉਹਨੂੰ ਤੇ ਤੋਰਨਾ ਹੀ ਸੀਗਾ ਬਾਹਰੇ।
ਤੇਰਾ ਨਹੀਂ ਕੋਈ ਫਰਜ਼ ਬਣਦਾ, ਤੈਨੂੰ ਵਿਆਹ ਕੇ ਲਿਆਏ ਤੇ ਅਸੀਂ ਤੈਨੂੰ ਦੇਖਣ ਵਾਸਤੇ ਹੀ ਲਿਆਏ, ਮੂਰਤ ਨੂੰ ਵੀ ਤੇਰੀ ਬੈਠੀ ਦੀ ਆਰਤੀ ਤਾਰੀਏ, ਕੰਮ ਵਾਸਤੇ ਲੈ ਕੇ ਆਏ ਆ।
ਕਿਉਂ, ਮੇਰਾ ਕਾਹਦਾ ਫਰਜ਼ ਬਣਦਾ? ਕਿਉਂ? ਮੇਰੇ ਮਾਂ ਪਿਓ ਨੇ ਵੀ ਪੈਸੇ ਦਿੱਤੇ ਤੁਹਾਨੂੰ ਵਾਧੂ, ਐਵੇਂ ਨਹੀਂ ਭੇਜਿਆਗਾ।
ਹਾਂ, ਛੱਕੂ ਦਿੱਤਾ ਹੈ।
ਬਿਸਤਰਾ ਤਾਂ ਫਸਾਉਣ ਨੂੰ ਸਰਿਆ ਨਹੀਂ ਤੇਰੇ ਮਾਪਿਆਂ ਤੋਂ, ਅੱਗੇ ਪੈਸੇ ਦਿੱਤੇ ਨੇ।
ਤੁਹਾਨੂੰ ਕੁੜੀ ਦੇਤੀ ਨਾ ਉਹੀ ਵਾਧੂ ਐ।
ਹੋਰ ਕੁੜੀ ਤਾਂ ਦੇਖ ਬਾਹਲੀ ਜਦੋਂ ਦੀ ਸੁਣਾ ਸੋਹਣੀ ਸੁਨੱਖੀ ਤਾਂ ਹੈਗੀ ਹੈਗੀ, ਨਾਲ ਹੁਨਰ ਵੀ ਬਥੇਰਾ ਕੁੜੀ ਚ ਹਨਾ।
ਸੋਹਣੀ ਤਾਂ ਮੈਂ ਹੈਗੀ ਐ, ਇਹ 'ਚ ਤਾਂ ਕੋਈ ਸ਼ੱਕ ਹੀ ਨਹੀਂ ਹੈਗਾ।
ਹਾਂ ਸੋਹਣੀ ਹੋ ਐ, ਕੌੜ ਤੁੰਬੇ ਬਥੇਰੇ ਹੁੰਦੇ ਨੇ ਟਿੱਬਿਆਂ ਤੇ ਰੁਲਦੇ, ਉਹਨਾਂ ਦਾ ਕੀ ਅਗਲਾ ਚਾਰ ਪਾਊਗਾ ਜਦੋਂ ਕਿਸੇ ਕੰਮ ਹੀ ਨਾ ਆਏ।
ਤੇ ਫਿਰ ਕੋਟ ਤੁੰਬਿਆਂ ਨਾਲ ਹੀ ਵਿਆਹ ਦਿੰਦੇ ਆਪਦੇ ਮੁੰਡੇ ਨੂੰ।
ਨਹੀਂ ਮੈਨੂੰ ਪਤਾ ਨਹੀਂ ਤੀ ਤੂੰ ਇਹੇ ਜੀ ਕਲੈਣੀ ਐ, ਨਹੀਂ ਮੈਂ ਤਾਂ ਉਧਰ ਮੂੰਹ ਵੀ ਨਾ ਕਰਦੀ।
ਆ ਉਦੋਂ ਤਾਂ ਹੱਥ ਜੋੜਦੀ ਸੀ, ਹਾਏ ਰਿਸ਼ਤਾ ਦੇ ਦੋ, ਸਾਡੇ ਮੁੰਡੇ ਨੂੰ ਤਾਂ ਰਿਸ਼ਤਾ ਹੀ ਨਹੀਂ ਹੁੰਦਾ। ਉਦੋਂ ਉਦੋਂ
ਹਾਂ ਹੋਰ ਕਾਹਨੂੰ ਹੁੰਦਾ ਰਿਸ਼ਤਾ, ਐਡੀ ਸੁੱਖ ਨਾਲ ਸਾਡੇ ਹਵੇਲੀ ਨਹੀਂ, ਸਾਡੇ ਤਾਂ ਦਿਨ ਵਿੱਚ ਦਸ ਦਸ ਜਾਣੇ ਮੁੜਦੇ ਤੇ ਰਿਸ਼ਤਿਆਂ ਵਾਲੇ।
ਕੱਲੀ ਹਵੇਲੀ ਹੋਈ ਆ ਪੱਲੇ, ਲੱਛਣ ਤਾਂ ਮਾੜੇ ਆ ਤੁਹਾਡੇ।
ਕਿ ਲੱਛਣ ਮਾੜਿਆਂ ਨੂੰ ਕੀ ਕਰਤਾ ਸੀ ਨੀ ਇਹ ਜਿਹਾ ਲੱਛਣ ਤਾਂ ਸੋਡੇ ਮਾੜੇ ਨੇ, ਫਿਰ ਚੰਗੇ ਲੱਛਣਾਂ ਵਾਲੇ ਤਾਂ ਵਗ ਜਾਂਦੇ ਉਰੇ ਕਾਹਤੋਂ ਆਏ ਤੇ।
ਆ ਤੁਹਾਡੇ ਛੋਟੇ ਦੇ ਲੱਛਣ ਵੀ ਦੇਖ ਲਓ ਹਰਮਨ ਦੇ, ਜਿਹਨੂੰ ਭੁੰਡੀ ਭੁੰਡੀ ਕਰਦੇ ਰਹਿੰਦੇ ਹੋ।
ਕਿ ਹਰਮਨ ਕੀ ਤੇਰੇ ਚੁੰਡੀਆਂ ਵੜਦਾ?
ਲੋਕ ਨਿੱਤ ਲਾਂਭਾ ਦੇ ਕੇ ਜਾਂਦੇ ਆ ਵੀ ਕੁੜੀਆਂ ਛੇੜਦਾ ਹੈਗਾ।
ਅੱਛਾ ਤੈਨੂੰ ਤਾਂ ਕਦੇ ਛੇੜਿਆ ਨਹੀਂ ਉਹਨੇ, ਕਿਹੜੇ ਕੰਜਰ ਦੀ ਛੇੜਤੀ ਉਹਨੇ, ਮੂੰਹ ਤੇ ਲਿਆ ਇੱਥੇ।
ਕੋਈ ਨਾ ਲਿਆ ਦੂੰਗੀ ਮੂੰਹ ਤੇ ਵੀ, ਫਿਰ ਮੂੰਹ ਤੇ ਪੱਲਾ ਵੀ ਨਹੀਂ ਲੱਤਾ ਜਾਣਾ ਤੁਹਾਡੇ ਤੋਂ।
ਹਾਂ ਲਿਆ, ਕਿਉਂ ਕੀ ਗੱਲ?
ਦੇਖ ਲਈ।
ਹਾਂ ਜਿਹੜੀਆਂ ਲੋਕਾਂ ਨੇ ਪਹਿਲੀ ਛੜੀਆਂ ਛੜਾਈਆਂ ਨੇ ਉਹਨਾਂ ਨੂੰ ਕੀ ਛੇੜਾਂਗੇ ਅਸੀਂ? ਮੇਰਾ ਪੁੱਤ ਤਾਂ ਸੋਨੇ ਦਾ ਰੁਪਈਆ ਹੈ, ਸੋਨੇ ਦਾ ਰੁਪਈਆ।
ਤੇਰੇ ਨਾਲ ਹੁਣ ਕੌਣ ਬਹਿਸ ਕਰੇ। ਉਹ ਬੱਸ ਕਰ, ਸੋਨੇ ਦੇ ਸਾਰੇ ਰੁਪਈਏ ਹੁੰਦੇ ਆ, ਮੈਂ ਵੀ ਸੋਨੇ ਦੀ ਰੁਪਈਏ ਸੀ ਆਪਦੇ ਮਾਪਿਓ ਲਈ।
ਹਾਂ ਹਾਂ ਨੀ ਚੁੱਪ ਕਰ ਜਾ ਨੀ, ਤੂੰ ਤਾਂ ਲੋਹਾ ਇੱਕ ਤਰ੍ਹਾਂ ਦਾ ਲੋਹਾ।
ਮੂੰਹ ਮਾਰ ਲਿਆ, ਮਾਮੀ ਨੂੰ ਸਰਪ੍ਰਾਈਜ਼ ਦੇਵਾਂਗੇ। ਹਾਂ ਤੇਰੀ ਬਣ ਕਾ ਗੜ ਗਏ ਤੇ ਪਤਾ ਨਹੀਂ ਲੱਗਦਾ ਕੌਣ ਹੈ। ਜੱਫਾ ਠੋਕੂ ਸਿੱਧਾ ਸਿੱਧਾ ਜੱਫਾ।
ਕੰਮ ਦੀ ਨੀ ਧੰਦੇ ਦੀ ਨੀ, ਸਾਰਾ ਦਿਨ ਸਿੰਗ ਫਸਾ ਕੇ ਰੱਖੂ। ਕਦੇ ਤਾਂ ਚੱਜ ਨਾਲ ਬੋਲ ਪਿਆ ਕਰ, ਕਦੇ ਤਾਂ ਮੂੰਹ ਚੋਂ ਸੜੇ ਹੋਏ ਚੋਂ ਜੀ ਕਹਿ ਲਿਆ ਕਰ ਕਿਸੇ ਨੂੰ।
ਹਾਂ ਤੂੰ ਹੀ ਆ ਸਾਰਿਆਂ ਨੂੰ ਜੀ ਜੀ ਕਰਦੀ ਆ ਜਿਹੜੀ।
ਹਾਂ ਹਾਂ ਬਥੇਰਾ ਕਰਦੀ ਆ ਮੈਂ ਤਾਂ ਜੀ ਜੀ। ਬੂ ਮੈਂ ਮਰ ਜਾ, ਆਹ ਕੌਣ ਬੁਲਾ ਲਿਆ ਨੀ ਹੈ? ਤੇਰਾ ਬਾਈਜੇ ਤੇਰਾ ਬੇੜਾ, ਆਹ ਚੰਦ ਚਾੜਨਾ ਬਾਕੀ ਦੀ।
ਮੈਨੂੰ ਕੀ ਪਤਾ ਨਾ, ਮੈਨੂੰ ਕੀ ਪਤਾ ਕੌਣ ਹੈ, ਪਹਿਲਾਂ ਪੁੱਛ ਤਾਂ ਲੈ ਉਹਨੂੰ ਕੌਣ ਹੈ।
ਕੌਣ ਹੈ ਵੇ ਤੂੰ ਹੈ? ਨਾ ਹੈਗਾ ਕੌਣ ਹੈ? ਪਲੇਗ ਦਾ ਜਾਣਾ ਅਲਾ
ਵੇ ਦਿਖਾ ਦੇ ਬੁੱਥੜ।
What is this?
ਤੇਰਾ ਬੇੜਾ ਬਹਿ ਤੇਰਾ ਬਣਿਆ ਬਾਟੀ ਜੇ ਦਿਸਣ ਵਾਲੇ।
What is this? What happened? ਇਹ ਲੜਾਈ ਕਿਉਂ ਚੱਲ ਰਹੀ ਹੈ?
ਮੈਨੂੰ ਤਾਂ ਦੇਖ ਅੰਗਰੇਜ਼ੀ ਆਉਂਦੀ ਨੀ, ਇਹਨੂੰ ਪੁੱਛ ਲੈ, ਇਹਨੂੰ ਆਉਂਦੀ ਹੋਣੀ ਅੰਗਰੇਜ਼ੀ ਜ਼ਿਆਦੇ।
ਸਤਿ ਸ੍ਰੀ ਅਕਾਲ ਮਾਮੀ।
ਜਿਉਂਦਾ ਬਸਦਾ ਰਹਿ। ਨਾ ਤੂੰ ਚੋਰਾਂ ਵਾਂਗੂ ਕੰਧਾਂ ਟੱਪਦਾ ਫਿਰਦਾ।
ਹਾਂ ਮੈਂ ਵਧੀਆ, ਕਿਵੇਂ ਪਟੋਲਿਆ
ਵਧੀਆ ਦੇਖ ਲੈ।
ਮਰਨਿਆ ਭਾਬੀ ਐ ਤੇਰੀ,
ਹੈ?
ਹਾਏ ਤਾਂ
ਚੱਲ ਅੱਛਾ
ਭਰਜਾਈ ਐ।
ਹਾਏ ਤਾਂ ਭੁੰਡੀ ਦੇ ਲੱਛਣ ਦੱਸੀ ਜਾਂਦੀ ਆ, ਇਹਦੇ ਲੱਛਣ ਵੀ ਦੇਖ ਲੈ ਹੁਣ।
ਹਾਂ
ਸਸਰੀ ਕਾਰ ਬੁਲਾ ਲੈਂਦੀ, ਜੇਠ ਜੀ ਉਹ ਕਹਿ ਦਿੰਦੀ।
ਹਾਂ ਜੇਠ ਜੀ
ਹਾਂ
ਹਾਂ ਤੂੰ ਤਾਂ ਐ ਖੜੀ ਜਿਵੇਂ ਬੈਂਕ 'ਚ ਲੱਗੀ ਹੁੰਦੀ ਹੈਗੀ।
ਦਿਓਰ ਆ ਮੇਰਾ, ਜੇਠ ਜੀ ਕਿਉਂ ਕਹਿੰਦਾ?
ਹੋਰ ਦੱਸ ਮਾਮੀ ਕਿਵੇਂ ਆ?
ਵੇ ਠੀਕ ਆ ਮਾਮੀ ਤਾਂ ਦੇਖ ਹੀ ਲਈ ਤਾਂ ਕਿਵੇਂ ਆ ਮਾਮੀ।
ਹੈ ਤੇ ਮਾਮਾ?
ਹਾਂ ਮਾਮੇ ਦਾ ਤੈਨੂੰ ਪਤਾ ਹੈ ਡਾਕ ਚੌਂਕੀਆਂ ਤੇ ਤੜਕੀ ਨਿਕਲ ਜਾਂਦਾ ਹੈਗਾ, ਉਹਨੇ ਕਿਹੜਾ ਕੋਈ ਕੰਮ ਕਰਨਾ ਹੈਗਾ, ਫਿਰਦਾ ਰਹਿੰਦਾ ਸਾਰਾ ਦਿਨ ਹਲ ਹਲ ਕਰਦਾ।
ਹਾਂ
ਸਾਰੇ ਕੰਮ ਤਾਂ ਇਹੀ ਕਰਦੀ ਆ।
ਇਹ ਤਾਂ ਫਿਰ ਕਲੀਅਰ ਹੈ, ਗੱਲ ਕਲੀਅਰ ਹੈ।
ਹਾਂ ਹਾਂ, ਇਹਨੂੰ ਕੀ ਪਤਾ ਹੈ?
ਬਸ ਉਹਦੇ ਨਾਲ ਲੜ ਲਈ, ਸ- ਸ਼ਾਮ ਨੂੰ ਬਾਪੂ ਨਾਲ ਲੜ ਲਈ, ਹੁਣ ਮੇਰੇ ਨਾਲ ਲੜੀ ਜਾਂਦੀ ਹੈ। ਵੈਸੇ ਉਹੀ ਆਡੇ ਲਈ ਜਾਂਦੀ ਹੈ ਬੈਠੀ।
ਹੋਰ ਮੇਰੇ ਤਾਂ ਦਿਮਾਗ 'ਚ ਫਰਕ ਹੈ ਪੁੱਤ।
ਬੇਲੀ ਦੇ ਹਜਮ ਨਹੀਂ ਨਾ ਹੁੰਦੀ ਰੋਟੀ ਇਹਦੇ।
ਹਾਂ, ਮੈਂ ਤਾਂ ਲੜਦੀ ਫਿਰਦੀ ਆ ਨਾ ਸਾਰਾ ਦਿਨ। ਆਹ ਦੇਖ ਲੈ, ਐਡੀ ਜੀਭ ਲੱਗੀ ਹੋਈ ਐ, ਜਿਹੜੇ ਉਦੋਂ ਐਂ ਕਹਿੰਦੀ ਕੁੜੀ ਤਾਂ ਬੋਲਦੀ ਨੀ।
ਤੁਸੀਂ ਕਿਹਾ ਸੀ ਸਾਨੂੰ ਤਾਂ ਦਹੇਜ ਚਾਹੀਦਾ ਹੈ, ਸੰਸਕਾਰ ਤਾਂ ਮੰਗੇ ਹੀ ਨਹੀਂ ਤੁਸੀਂ ਉਦੋਂ, ਨਾ ਰੋਟੀਆਂ ਮੰਗੀਆਂ,
ਦਹੇਜ ਨੂੰ ਕੀ ਛੱਪੂ ਦੇਤਾ ਤੁਸੀਂ ਨੇ?
ਦਹੇਜ ਨੂੰ ਤਾਂ ਕਿਹੜਾ ਕਿਹੜਾ ਟਰੱਕ ਭਰ ਕੇ ਲਿਆ ਦਿਆ।
ਹਾਂ, ਪੰਜ ਬੰਦਿਆਂ ਨੂੰ ਰੋਟੀ ਤਾਂ ਤੁਹਾਡੇ ਤੋਂ ਸਰੀ ਨਹੀਂ ਹੈਗੀ।
ਸਾਰਾ ਕੁਝ ਦਿੱਤਾ ਹੈ।
ਮੁ- ਮੁੜ ਕੇ ਉਹਦੇ ਕਲੇਸ਼ ਹੋਈ ਗਿਆ, ਮੇਰੇ ਗੁਲਾਬ ਜਾਮਣਾ ਨਹੀਂ ਮਿਲੀਆਂ ਤੀਨ ਮੈਨੂੰ।
ਹਾਂ, ਦੇਣ ਨੂੰ ਦੇਤਾ। ਹਾਂ, ਫੇਰ ਆਹ ਦੇਖ ਲੈ ਸਬੂਤ।
ਹਾਂ,
ਤੁਸੀਂ ਐਂ ਹੀ ਕਹਿੰਦੇ ਹੁੰਦੇ ਖਾ ਲੈਣਾ, ਨਾਲੇ ਕਹਿ ਦਿੰਦੇ ਆਹ ਨਹੀਂ ਬਣਿਆ ਉੱਥੇ, ਆਹ ਨਹੀਂ ਬਣਿਆ। ਸਾਨੂੰ ਪਤਾ ਨਾ ਕਿਵੇਂ ਵਿਆਹੁੰਦੇ ਆ ਫਿਰ।
ਨਹੀਂ ਤੂੰ ਵਗ ਜਾ, ਨਹੀਂ ਮੇਰੀ ਮਾਂ ਵਗ ਜਾ, ਛੱਡ ਦੇ ਪੈਂਡਾ।
ਮੈਂ ਤਾਂ ਜਾਣੀ ਐ।
ਕੇ ਬਾਤ ਮਾਰੇ ਕੁੜੀਆਂ ਨਹੀਂ, ਮੈਂ ਨਾ ਕੁੜੀਆਂ ਨਹੀਂ ਵਿਆਹੀਆਂ ਹੈ,
ਹਾਂ ਹਾਂ, ਕਾਹਨੂੰ ਇਹਨਾਂ ਨਦੀਬੀਆਂ
ਹਾਂ,
ਸੁੱਖ ਨਾਲ ਛੇ ਸੱਤ ਕੁੜੀਆਂ ਹੈ।
ਨੇ। ਹਾਂ,
ਹਾਂ ਹਾਂ,
ਵਿਆਹੀਆਂ ਹੋਣਗੀਆਂ ਫਿਰ, ਪਰ ਇਹੋ ਜਿਹੀ ਸੱਸ ਨਹੀਂ ਨਾ ਮਿਲੀ ਹੋਣੀ ਫਿਰ ਉਹਨਾਂ ਨੂੰ, ਇਹੋ ਜਿਹੀ ਮਿਲੀ ਨਹੀਂ।
ਤੇ ਇਹਨਾਂ ਨੂੰ ਕੀ ਪਤਾ ਹੈ? ਸੱਸ ਉਹ ਜੀ ਜੈ ਜੀ ਮਿਲਣੀ ਸੀ ਨਾ, ਉਹ ਜੀ ਤੈਨੂੰ ਮਿਲੀ ਨਹੀਂ।
ਦੀਵੇ ਬਾਲ ਕੇ ਨਹੀਂ ਮਿਲਣੀ ਮੇਰੀ ਮਾਮੀ
ਹਾਂ,
ਆ
ਵਰਗੀ, ਦੀਵੇ ਬਾਲ ਕੇ ਕਿਸ
ਤੂੰ ਬੈਠ ਪੇ ਉਰੇ
ਆ ਮੈਂ
ਤਰ੍ਹਾਂ ਕੀ ਗੱਲਾਂ ਕਰੇ
ਸੇਕ ਲੈ,
ਮੈਂ ਤਾਂ ਮੈਂ ਤਾਂ ਮੋਮਬੱਤੀ ਲੈ ਕੇ ਲੱਭੀ ਐ।
ਤਾਂ ਬਾਰਾਂ ਤਾਲੀ।
ਬਾਰਾਂ ਤਾਲੀ ਜਾਨੀ
ਜਾ ਵਗ ਜਾ, ਜਾ ਵਗ ਜਾ, ਕਰ
ਹਾਂ
ਐ ਮੈਂ ਤਾਂ।
ਲੈ ਕੰਮ। ਕਿੱਥੇ ਲਿਆਂਦੀ ਆ ਖਰੀਦ ਕੇ ਨਮੂਨਾ? ਮੈਂ ਤਾਂ ਉਦੋਂ ਕਿਹਾ ਤੀ ਵੀ ਕੋਈ ਸਿੱਧੀ ਸਾਦੀ ਜੀ ਲੈ ਲੋ, ਕੀ ਮੰਗਦੇ ਹੋ ਪੜੀਆਂ ਲਿਖੀਆਂ ਤੋਂ?
ਮਾਮੀ ਤੇਰੀ ਵੀ ਜੂਨ, ਤੇਰੀ ਵੀ ਜੂਨ ਬੁਰੀ ਹੋ ਹੈ, ਬਾਲੀ ਬੁਰੀ ਹੈ।
ਆਹ ਦੇਖ ਲੈ। ਪੁੱਛਣਾ ਪੁੱਤ, ਕਿਹਦੇ ਲਵੇ ਦੁੱਖ ਸੁੱਖ ਰੋਵਾਂ ਮੈਂ?
ਹੋਰ ਮਾਮੀ।
ਨਾ ਤਾਂ ਤੇਰਾ ਮਾਮਾ ਮੇਰਾ ਦੁੱਖ ਸੁੱਖ ਸੁਣੇ। ਆਹ ਪੁੱਤੀ ਲਿਆਂਦੀ ਵਿਆਹ ਕੇ, ਇਹ ਅੱਗ ਦੀ ਨਾਲ ਹੈਗੀ। ਪਤਾ ਕੀ ਕਹਿੰਦੀ
ਹਾਂ,
ਭੁੰਡੀ ਨੂੰ? ਕਹਿੰਦੀ ਕਹਿੰਦੀ ਮੈਨੂੰ ਭੁੰਡੀ ਛੇੜਦਾ।
ਹਾਏ,
ਰੱਬ ਦਾ ਜਵਾਕ ਹੈ, ਲੈ ਉਹ ਤਾਂ ਉਹੀ ਸਿੱਧਾ ਸਾਦਾ ਵਿਚਾਰਾ।
ਉਹਨੂੰ ਤਾਂ ਲੋਕ ਛੇੜ ਛੇੜ ਕੇ ਜਾਂਦੇ ਨੇ, ਉਹ ਕਿੱਥੇ ਛੇੜ ਦੂਗਾ?
ਕਿਵੇਂ
ਮੁੰਡੇ ਛੇੜਦੇ ਨੇ, ਜਨਾਨੀਆਂ ਵਰਗੇ ਤਾਂ ਹੈਗੇ।
ਵੇ ਉਹੀ ਜਵਾਕ ਹੈ
ਗਲਤ ਹੈ ਮਾਮੀ, ਗਲਤ ਹੈ।
ਗਲਤ ਪੁੱਤ, ਫਿਰ ਹੋਰ ਦਿਮਾਗ 'ਚ ਫਰਕ ਹੈ ਨਾ ਉਹਦੇ, ਤਾਂ ਕਰਕੇ ਜਵਾਕ ਉਹਨੂੰ ਕਹਿ ਦਿੰਦੇ ਨੇ ਵੀ ਤੈਨੂੰ ਕਿਹੜਾ ਇੰਨੀ ਅਕਲ ਹੈਗੀ, ਹਨਾ?
ਹਾਂ
ਕਹਿ ਦਿੰਦੇ ਨੇ ਉਹਨੂੰ ਵੀ ਹਾਂ ਹਾਂ ਤੂੰ ਪੜ੍ਹਿਆ ਲਿਖਿਆ ਨਹੀਂ, ਤੂੰ ਨੌਕਰੀ ਤੇ ਨਹੀਂ ਲੱਗਦਾ, ਤੇਰਾ ਵਿਆਹ ਨਹੀਂ ਹੋਣਾ।
ਨੀ ਕਿੱਧਰ ਹੈ ਮਾਮੀ? ਦੇਖਦੀ ਨੀ ਦੋਨੇ
ਇੱਥੇ ਹੋਣੇ ਕਿਤੇ, ਮੈਨੂੰ ਤਾਂ ਪਤਾ ਨਹੀਂ ਭਾਈ, ਪਤਾ ਨਹੀਂ।
ਹੈ ਹੈ ਨੀ।
ਨੀ ਚਾਹ ਦੀ ਕੁੱਟ ਬਣਾ ਦੇ ਮੁੰਡਿਆਂ ਨੂੰ, ਅੰਦਰ ਵੜ ਗਈ ਜਾ ਕੇ ਹੁਣ। ਇੰਨਾ ਵੀ ਨਹੀਂ ਪਤਾ ਵੀ ਰਿਸ਼ਤੇਦਾਰ ਆਏ ਹੋਏ ਨੇਗੇ।
ਜੇ ਮਾਮੀ ਮੈਨੂੰ ਛੂਟ ਦੇ ਰਹੇ ਪੱਟੇ ਦੋ ਮੁੱਕੇ ਇੱਧਰ ਤੇ ਦੋ ਮੁੱਕੇ ਇੱਧਰ ਤੇ, ਇਹ ਵੀ ਜਵਾਕ ਹੈ, ਪਤਾ ਨਹੀਂ ਹੈਗਾ ਕਿਤੇ ਬੌਲਾ ਹੈ, ਬੌਲਾ ਹੈ।
ਇੱਥੇ ਹੀ ਰਹੀ ਤੂੰ ਹੁਣ, ਇਹਨੂੰ ਸਿੱਧੀ ਕਰਕੇ ਜਾਈ ਤੀਰ ਵਰਗੀ।
ਜਾਂਦੀ ਨੀ ਮੈਂ ਤਾਂ, ਮੈਂ ਤਾਂ ਵਿਹਲਾ, ਮੈਂ ਤਾਂ ਵਿਹਲਾ,
ਹਾਂ, ਨਾਲੇ ਨਾਲੇ ਫੋਨ ਜੇ ਚ ਬੜੀ ਰਹਿੰਦੀ ਸਾਰਾ ਦਿਨ, ਤੇ ਅੱਖ ਰੱਖੀ ਪੂਰੀ।
ਮੈਂ ਤਾਂ ਵਿਹਲਾ ਮਾਮੀ। ਨੇ ਹੋ ਗਿਆ ਗੋ ਗੱਡੀ ਜੀ ਲਈ ਤੀ ਪਿੱਛੇ ਜੀ, ਇਹਨੂੰ ਪਤਾ ਹੀਰੋ ਸਾਈਕਲ, ਉਹ ਕਿਸ਼ਤ ਵਾਲੇ ਮੈਨੂੰ ਲੱਭਦੇ ਫਿਰ। ਮੈਂ ਚੱਲ ਛੇ ਮਹੀਨੇ ਉਰੇ ਲਾ ਜਾ।
ਕਿੰਨੇ ਦੀ ਕਿਸ਼ਤ ਕਰਾਈ ਤੀ?
ਕਰਾਈ ਦੀ ਮੈਨੂੰ ਲੱਗਾ ਇੱਕ ਸੌ ਪੈਂਤੀ ਰੁਪਏ, ਪਤਾ ਨਹੀਂ ਕਿੰਨੀ ਕੀ।
ਰਕਮ ਵੱਡੀ ਐ ਭਾਈ, ਔਖੀ ਐ ਪਰ ਨੀ, ਨਾ ਨਾ ਨਾ, ਔਖੀ ਐ।
ਬਾਹਲੀ ਵੱਡੀ ਔਖੀ ਹੈ ਬਹੁਤ।
ਚਲ ਐਂ ਕਰ, ਕੋਈ ਨਾ ਰਹਿ ਤੂੰ ਇੱਥੇ ਮਹੀਨਾ ਵੀਹ ਦਿਨ, ਇੱਕ ਅੱਧੀ ਕਿਸ਼ਤ ਮੈਂ ਭਰ ਦੂੰਗੀ ਤੇਰੀ।
ਹਾਂ ਹਾਂ, ਯਾ ਵੀ ਹੈ, ਪਰ ਔਖਾ ਬਹੁਤ ਹੈ ਮਾਮੀ, ਬੜੀ ਹੈ ਕਿਸ਼ਤ।
ਕੋਈ ਨਾ ਪੁੱਤ, ਕੋਈ ਨਾ, ਰਲ ਮਿਲ ਕੇ ਕਰਾਂਗੇ ਕਰਾਂਗੇ ਸਾਰਾ ਕੰਮ ਧੰਦਾ ਆਪਾਂ।
ਹਾਂ ਹਾਂ,
ਦੇਖ ਲੈ, ਹਾਲ ਤੱਕ ਚਾਹ ਨਹੀਂ ਲੈ ਕੇ।
ਚੱਲ ਕੋਈ ਨਹੀਂ, ਦੇਖਾਂ ਚੱਲ ਅੰਦਰ ਜਾ ਕੇ।
ਹਾਂ, ਜਾ ਦੇਖ ਲੈ। ਇੱਕ ਸੌ ਪੈਂਤੀ ਰੁਪਏ ਕਿਸ਼ਤ ਦੇ।
ਇੰਨੀ ਵੱਡੀ ਕਿਸ਼ਤ, ਕਮਾਲ ਮੰਨ ਗਈ ਮੈਂ ਤਾਂ। ਤੇ ਸਾਈਕਲ ਨੂੰ ਪੁੱਤੇ ਦਾ ਮੂੰਹ ਨਹੀਂ ਲੈਤਾ ਗਿਆ ਪੁਰਾਣਾ ਚੱਲਦਾ।
ਹਾਂ ਹਾਂ ਕਿਉਂ ਬਾਜਾਂ ਮਾਰੀ ਜਾਂਦੀ ਆ ਮਾਤਾ, ਕੀ ਹੋ ਗਿਆ?
ਮੈਂ ਤਾਂ ਐਂ ਕਹਿੰਨੀ ਆ, ਮੈਂ ਕਿਹਾ ਤੇਰੇ ਮਾਮੇ ਦਾ ਮੁੰਡਾ ਚਾਹ ਦੀ ਘੁੱਟ ਬਣਾ ਦੇ ਇਹਨੂੰ, ਐਂ ਕਹੂਗਾ ਬਹੂ ਨੇ ਚਾਹ ਨਹੀਂ ਬਣਾ ਕੇ ਦਿੱਤੀ।
ਹਾਂ। ਬਣਾ ਦੇਣੀ ਹੈ ਫਿਰ, ਠੰਡ ਰੱਖੋ।
ਜੇ ਬਣਾ ਦੇ, ਠੰਡੇ ਤਾਂ ਹੀ ਤਾਂ ਕਹਿੰਦੀ ਚਾਹ ਬਣਾ ਦੇ।
ਉਹ ਬਣਾ ਦੇਣੀ ਐ, ਇੰਨਾ ਰੌਲਾ ਕਿਉਂ ਪਾਇਆ? ਸਾਰੇ ਮੰਤਰੀਆਂ ਨੂੰ ਸੁਣਾਤਾ, ਚਾਹ ਬਣਾ ਦੇ।
ਇਹ ਜਾ ਕੇ ਗੱਲਾਂ ਘਰੇ ਕਰੂਗਾ ਵੀ ਮੇਰਾ ਗਏ ਦਾ ਚਾਹ ਦਾ ਨਾਂ ਨਹੀਂ ਲੈਤਾ, ਤਾਂ ਕਹਿੰਦੀ ਆ ਮੈਂ ਤਾਂ।
ਜਿਹਦਾ ਕੰਮ ਹੀ ਹੋਵੇ ਗੱਲਾਂ ਕਰਨਾ। ਆ ਹੁਣ ਗੁਲਾਬ ਜਾਮਨਾਂ ਵਾਸਤੇ ਸੁਣਾਤਾ ਸੀ, ਬਣਾ ਦੇਣੀ ਹੈ ਚਾਹ।
ਨਹੀਂ ਚੱਲ ਕੋਈ ਨਾ ਸੁਣਾ ਦੇ, ਇਹ ਤਾਂ ਬੋਲ ਪੜਾਸ ਹੈਗਾ, ਅੱਧਾ ਬੌਲਾ ਇਹ। ਇਨ ਇੱਕ ਤੂੰ ਪੀਵੇਂਗੀ?
ਕਿੰਨੇ ਕੱਪ ਬਣਾਵਾਂ? ਨਾ, ਮੈਂ ਤਾਂ ਨਹੀਂ ਪੀਂਦੀ।
ਫਿਰ ਦੋ ਬਣਾ ਦੇ ਸਾਡੇ ਵਾਸਤੇ।
ਚਲ ਬਣਾ ਕੇ ਲਿਆਨੀ ਆ।
ਹਾਂ ਬਣਾ ਲਿਆ। ਹੁਣ ਤਾਂ ਇਹਦਾ ਵੀ ਨਹੀਂ ਭੇਤ ਆਉਂਦਾ, ਕਦੇ ਕਿਵੇਂ ਜੇ ਹੋ ਜਾਂਦੀ ਹੈ, ਕਦੇ ਕਿਵੇਂ ਜੇ ਹੋ ਜਾਂਦੀ ਹੈ। ਉਹ ਆਇਆ ਚੱਲ ਹੈਗੀ ਤਾਂ ਭੋਲੀ, ਮੇਰੀਆਂ ਵੀ ਸੁਣ ਲੈਂਦੀ ਹੈ, ਆਪਦੀਆਂ ਵੀ ਸੁਣਾ ਦਿੰਦੀ ਹੈ, ਚੱਲੀ ਜਾਂਦਾ ਈ।
ਉਹ ਕੋਈ ਨਾ ਸ਼ੇਰਾ, ਉਹਦੀ ਤਾਂ ਆਦਤ ਹੈ, ਤੈਨੂੰ ਪਤਾ ਤਾਂ ਹੈਗਾ। ਉਹ ਸਿੱਧਰੇ ਦਿਮਾਗ ਦਾ ਉਹ, ਉਹਦਾ ਕੰਜਰ ਆਪਦੀ ਮਾਂ ਨਾਲ ਵੀ ਚਹੇਡਾਂ ਕਰੀ ਜਾਂਦਾ ਹੈ। ਨਾ ਉਹਨੂੰ ਐ ਪਤਾ ਵੱਡੇ ਛੋਟ ਆ ਕਿੱਧਰੋਂ ਆ ਗਿਆ ਹੈ। ਉਹ ਤੂੰ ਕਿਵੇਂ ਲਖੀਰਾਂ ਜੇ ਕੱਢਣ ਲੱਗ ਗਿਆ ਆ ਕੇ?
ਦੇਖ ਮਾਮਾ, ਹੁਣ ਸੱਸਰੀ ਸੁਸਰੀ ਕਾਰ ਵਾਲਾ ਜ਼ਮਾਨਾ ਤਾਂ ਗਿਆ।
ਉਹ ਤਾਂ ਮੈਂ ਦੇਖ ਲਏ ਤੇਰੇ ਲੱਛਣ ਆਣ ਸਾਰੇ ਲਖੀਰਾਂ ਕੱਢਣ ਲੱਗ ਗਿਆ।
ਤੋ ਮਾਰੇ ਕੰਨੀ ਮਰ ਗਿਆ, ਮੈਂ ਤੇਰੇ ਕੰਨੀ ਮਰ ਗਿਆ, ਮਾਰੇ ਇੱਧਰ ਕੋਠੇ ਕੰਨੀ ਨਾ ਬੜੀ, ਗੇਟ ਮਾਰੇ ਕੰਨੀ ਆ ਗਿਆ, ਮੋਰੀ ਤੇਰੇ ਕੰਨੀ ਆ ਗਈ ਇੱਧਰ।
ਕੀ ਕੀ ਗੱਲ ਕੀ ਹੋ ਗਈ? ਗੱਲ ਕੀ ਹੋ ਗਈ?
ਬੈ ਨਿਬੜ ਗਿਆ ਫਿਰ, ਨਿਬੜ ਗਿਆ ਫਿਰ।
ਮੈਨੂੰ ਰਾਹ ਤਾਂ ਪਾ ਦੇ ਗੱਲ। ਨਿਬੜ ਕਿਵੇਂ ਗਿਆ ਕੰਜਰਾ? ਐ ਕਿਵੇਂ ਨਿਬੜਿਆ ਜਾਂਦਾ ਹੁੰਦਾ ਹੈ?
ਪਟਵਾਰੀ ਕਾ ਤੋਂ ਹੈਗੀ ਹੈ ਛੁੱਟੀ, ਕੱਲ ਨੂੰ ਰਜਿਸਟਰੀ ਕਰਾ ਦੇਂਗੇ।
ਹਾਂ, ਕਾਹਦੀ ਕਰਾਵੇਂਗਾ ਰਜਿਸਟਰੀ ਤੂੰ?
ਜ਼ਮੀਨ ਕੀ ਕਰਾਵਾਂਗੇ ਭਾਈ, ਆਪਕੇ ਨੌ ਕਰਾਵਾਂਗੇ, ਨਿਓ ਕੋਈ ਟਾਈਮ ਛਿੱਤਰ ਖਾ ਲਈਏ।
ਓਏ ਤੂੰ ਕਿਹਨੇ ਮਾਰਤੇ ਤੇਰੇ ਸਿੱਤਰ?
ਮੈਂ ਮੈਂ ਆਇਆ ਘਰੇ, ਉਹ ਮੇਰੇ ਵਾਲੀ ਮਾਮੀ ਨੂੰ ਬ- ਮੇਰੇ ਵਾਲੀ ਭਰਜਾਈ ਨੇ ਕੁੱਟਿਆ, ਸਿਰ ਸੁਰ ਪਾੜ ਦਿਆ।
ਮੈਨੂੰ ਸਿੱਧੀ ਸਿੱਧੀ ਗੱਲ ਤਾਂ ਦੱਸ ਦੇ। ਹਾਂ
ਔਰ ਜਦੋਂ ਮੈਂ ਕਿਤੇ ਛਡਾਣ ਲੱਗ ਗਿਆ, ਉਦੋਂ ਮੇਰੇ ਪੇ ਦੂਸ਼ਣ ਲਾ ਦਿਆ।
ਹਾਂ,
ਬਸ ਬੇਇੱਜ਼ਤੀ ਕਰਦੀ। ਮੈਂ ਕਿਹਾ ਬਸ ਫਿਰ ਨਿਉ ਲਾ ਲੈ, ਹੁਣ ਬੰਡੀਆਂ ਬਣੇਗੀਆਂ। ਮੈਂ ਕਿਹਾ ਦੇਖੀ ਤਾਂ ਫਿਰ ਬਣੇਗਾ ਕੀ।
ਓਏ ਕਿਹੜੇ ਵਕਤ ਹੋ ਗਿਆ ਇਹ ਕੰਮ?
ਮੈਂ ਹੁਣ ਆਇਆ ਜਦੋਂ ਮੈਂ ਹੁਣ ਆਪਣਾ ਨਿਬੜ ਗਿਆ ਵੀਰ, ਇੱਧਰ ਨਾ ਬੜੀ ਮਾਮਾ ਦੇਖ।
ਉਹ ਮੇਰੀ ਗੱਲ ਸੁਣ ਲੈ ਰਾਹੁਲ ਤੂੰ, ਤੇ ਤੇਰੀ ਮਾਮੀ ਬੋਲੀ ਹੈ ਤੈਨੂੰ ਕੁਛ?
ਹਾਂ। ਨਾ ਨਾ ਨਾ, ਮਾਮੀ ਨੇ ਨਹੀਂ ਕੁਛ ਕਿਹਾ।
ਹਾਂ,
ਉਹ ਜਿਹੜੀ ਲਿਆਏ ਉਹ ਤਾਂ ਮੈਂ ਸੇੜ ਕੇ।
ਉਹ ਤੇਰੀ ਭਰਜਾਈ ਆ ਕੰਜਰਾ, ਫੇਰ ਕੀ ਹੋ ਗਿਆ ਹੈ?
ਮੇਰੀ ਮਾਮੀ ਤਾਂ ਪੂਰੀ ਹੋ ਗਈ, ਉਹ ਤਾਂ ਪੂਰੀ ਹੋ ਗਈ ਹੋਣੀ, ਉਹ ਮਰ ਗਈ ਹੋਣੀ।
ਪੂਰੀ ਕਿਵੇਂ?
ਉਹ ਸਿਰ ਪਾੜ ਦੇ ਵਿਚਾਰੀ ਕਾ, ਇੰਨਾ ਤਾਂ ਖੂਨ ਕਿਤੇ ਬੱਠਲ ਖੂਨ ਕਾ, ਓਏ ਬੱਠਲ ਖੂਨ ਦਾ ਨਿਕਲ ਗਿਆ ਤਾਂ ਪੂਰੀ ਹੋ ਗਈ ਵਿਚਾਰੀ।
ਉਹ ਕੰਜਰ ਦਾ ਤੂੰ ਉਹ ਜਮੀ ਮਾਰਤੇ ਫਿਰ ਤਾਂ ਤੁਮੇ।
ਉਹ ਮੈਂ ਲੱਗੇ
ਉਹ ਮੈਨੂੰ ਪਤਾ ਵੀ ਨਹੀਂ ਦੱਸਿਆ ਤੁਸੀਂ ਨੇ, ਮੈਂ ਖੇਤ ਹੀ ਬੈਠਾ ਰਹਿ ਗਿਆ।
ਰਿਸ਼ਤੇਦਾਰਾਂ ਨੂੰ ਫੋਨ ਬੰਦ ਕਰਿਆ ਹੋਊਗਾ, ਉਹ ਤਾਂ ਵਿਚਾਰੀ ਗਈ। ਚੱਲ ਮੈਨੂੰ ਲਿਓ ਵੀ ਤੱਤੇ ਕੋ ਆਪਣਾ ਆ ਵੀ ਕੰਮ ਨਿਬੜ ਜਾ, ਪਰ ਜ਼ਮੀਨ ਜਮੂਨ ਵਾਲਾ ਵੀ
ਉਹ ਜ਼ਮੀਨਾਂ ਜਮੂਨਾਂ ਦੇ ਕੀ ਵੰਡਣ ਨੂੰ ਹੋ ਰਿਹਾ ਹੈ? ਤੂੰ ਮੈਨੂੰ ਸਹੀ ਸਹੀ ਗੱਲ ਦੱਸ ਦੇ।
ਪੂਰੀ ਹੋ ਗਈ। ਮੈਂ ਤਾਂ ਤਾਂ ਨਹੀਂ ਦੱਸਿਆ ਵੀ ਤੇਰਾ ਦਿਲ ਘਟ ਜਾਏਗਾ, ਮਾਮੀ ਤਾਂ ਪੂਰੀ ਹੋ ਗਈ।
ਯਾਰ ਕਮਾਲ ਹੈ ਯਾਰ, ਮੈਨੂੰ ਕੋਈ ਗੱਲਬਾਤ ਦਾ ਵੀ ਨਹੀਂ ਪਤਾ।
ਬਸ ਤੈਨੂੰ
ਤੈਨੂੰ ਆਉਂਦੇ ਨੂੰ ਕੰਜਰਾ ਕਿਹੜੇ ਵਕਤ ਉਹਨਾਂ ਸਿਰਫ ਜੱਫਾ ਪੈ ਗਏ।
ਉਹ ਬੰਦੇ ਰਾੜ ਦੇ ਰਾੜ ਤੇ ਰਾੜ ਤੇ ਰਾੜ, ਪਤਾ ਹੀ ਨਹੀਂ ਭਾਈ।
ਰਾੜ ਕਿੱਥੋਂ ਲਿਆਈ ਉਹ?
ਕਮਾਲ ਆ ਯਾਰ ਤੂੰ ਵੀ ਯਾਰ।
ਚਲੋ ਘਰੇ ਵਗ ਜਾ ਤਾਂ ਕਿ ਮੰਗ ਹੈ। ਹਾਂ।
ਪੱਕੀ ਗੱਲ ਹੈ?
ਜਮੀ ਪੱਕੀ ਇੱਟ ਪੇ ਲਕੀਰ।
ਓਏ ਝੂਠ ਨਾ ਮਾਰਦੀ ਤੂੰ।
ਯਾਰ ਇਹ ਝੂਠ ਵਾਲੀ ਗੱਲ ਹੈ, ਬੰਦਾ ਮਰ ਗਿਆ।
ਓਏ ਕੰਜਰਾ, ਖਾਦਾ ਪੀਤਾ ਤਾਂ ਨਹੀਂ ਹੋਇਆ ਕੁਛ ਤੇਰਾ?
ਨਾ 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 ਨਾ, ਇਹ ਜਵਾਕ ਨੂੰ ਪੁੱਛ ਲਿਆ, ਉੱਠੀ ਤਾਂ ਚਿੰਗ ਚਿੰਗਾੜਾ ਪੱਟ ਰਿਹਾ ਤਾਂ ਘਰੇ।
ਹੋ ਰਹੀ ਤੀ ਲੜਾਈ ਘਰੇ?
ਹਾਂ ਬਸ ਆ ਗਿਆ ਯਕੀਨ।
ਹੁਣ ਤਾਂ ਯਕੀਨ ਆ ਗਿਆ ਬਾਈ।
ਹਾਂ।
ਇਹ ਤਾਂ ਕੰਮ ਗਲਤੀ ਹੋ ਗਿਆ।
ਹਾਂ, ਚੱਲ ਤੂੰ ਜਾ ਘਰੇ।
ਘਰ ਤਾਂ ਪੱਟੀ ਗਿਆ ਹੈ।
ਹਾਂ।
ਬਹੁਤ ਮਾੜਾ ਕੰਮ ਹੋ ਗਿਆ ਯਾਰ। ਕੀ ਬਣੂ ਹੁਣ?
ਬੱਗਿਆ ਚੌਰਾ। ਹਾਂ, ਦਾਰੂ ਉਰੇ ਕਾਢ ਕਾਢ ਰੱਖਿਆ। What is this? ਸਾਰੀ ਦਾਰੂ ਗੋਲ ਉਰੇ ਬੱਚੀ। ਰੁਪਈਏ ਤੈਨੂੰ ਪੰਜਾਹ ਦਾ ਨੋਟ ਹੋਰ ਦਊਂਗਾ, ਅੱਗੇ ਨਾ ਦੱਸੀ ਵੀ ਦਾਰੂ ਮੈਂ ਕੱਢੀ ਹੈ।
ਚੰਗਾ।
ਦਾਰੂ ਚੱਕ ਕੇ ਲੈ ਕੇ ਜਾਵਾਂਗੇ। Okay done. ਤੈਨੂੰ ਰੈਪ ਬਣਾ ਦੀ, ਰੈਪ ਸਿੰਗਰ ਬਣਾ ਦੀ। ਕਿਸਕਾ ਫੈਨ ਹੈ?
ਮੈਂ।
Very good. What is this? ਜਾਓ ਚਾਬੀ ਜੰਦਾ ਤੋੜਾਂਗੇ। ਨਹੀਂ ਨਹੀਂ, ਆਪਾਂ ਬਖਸ਼ੇ ਬੁਖਸ਼ੇ ਨਹੀਂ ਕਰਦੇ ਕਿਸੇ ਨੂੰ। ਹਾਂ।